ਪਰ ਨਾ ਥੋੜੀ ਦੇਰ ਪਹਿਲਾਂ ਹੀ ਮੈਂ ਇੱਕ ਵੀਡੀਓ ਦੇਖੀ ਜਿਹੜੀ ਵਾਇਰਲ ਹੋਈ, ਆਲਦੋ ਉਹ ਇੱਕ ਮੇਮ ਸੀਗਾ, ਪਰ ਜਦੋਂ ਉਹ ਦੇਖੀ ਨਾ, ਉੱਥੇ ਇੱਕ ਨਸ਼ੇ ਵਾਲਾ ਬੰਦਾ ਫੜਿਆ ਜਾਂਦਾ ਹੈ ਤੇ ਜਦੋਂ ਉਹਨੂੰ ਪਿੰਡ ਦੀ ਪੰਚਾਇਤ ਇਕੱਠਾ ਕਰਦੀ ਹੈ ਤੇ ਜਦੋਂ ਇੱਕ ਕਾਂਸਟੇਬਲ ਹੁੰਦਾ, ਇੱਕ ਸੀਨੀਅਰ ਅਫਸਰ ਹੁੰਦਾ, ਤੇ ਉਹਨੂੰ ਕਹਿੰਦੇ ਆ ਕਿ ਹਾਂ ਬਈ ਕਿੱਥੋਂ ਲਿੱਤਾ? ਪਤਾ ਕੀ ਕਹਿੰਦਾ ਉਹ? ਸਰ ਤੁਹਾਨੂੰ ਤਾਂ ਪਤਾ ਹੀ ਹੈ। ਇਹ ਕੀ ਦਿਖਾ ਰਿਹਾ ਸੀ?
ਜਿੱਦਾਂ ਆਪਣੀ ਜਿਹੜੀਆਂ ਲੈਂਡਸ ਸੀਗੀਆਂ, ਉਹ ਛੋਟੀਆਂ ਹੁੰਦੀਆਂ ਜਾ ਰਹੀਆਂ ਦਿਨ ਪਰ ਦਿਨ। ਜਦੋਂ ਲੈਂਡ ਛੋਟੀ ਹੁੰਦੀ ਹੈ, ਲੈਂਡ ਦੇ ਨਾਲ ਫੈਮਿਲੀ ਛੋਟੀ ਹੋ ਜਾਂਦੀ ਹੈ। ਫੈਮਿਲੀ ਛੋਟੀ ਹੋਣ ਦੇ ਨਾਲ ਸਾਡਾ ਸਰਕਲ ਛੋਟਾ ਹੋ ਗਿਆ। ਸਰਕਲ ਛੋਟਾ ਹੋਣ ਨਾਲ ਆਪਣੇ ਕੋਲ ਲੋਨਲੀਨੈਸ ਆ ਗਈ। ਜਦੋਂ ਅਸੀਂ ਲੋਨਲੀ ਹੋ ਗਏ ਤੇ ਡਰੱਗਸ ਜਿਹੜੀਆਂ ਹੈ, ਇੱਕ ਬਹੁਤ ਈਜ਼ੀ ਐਸਕੇਪ ਪ੍ਰੋਵਾਈਡ ਕਰ ਦਿੰਦੀ ਹੈ ਸਾਡੀ ਲੋਨਲੀਨੈਸ।
ਆਪਾਂ ਤੇ ਜਾਣੇ ਜਾਂਦੇ ਹਾਂ ਫੂਡ ਬਾਸਕਟ ਦੇ ਤੌਰ ਤੇ ਕਿ ਆਪਾਂ ਤੇ ਪੂਰੇ ਜਿਹੜਾ ਆਪਣਾ ਭਾਰਤ ਦੇਸ਼ ਆ ਉਹਨੂੰ ਵੀਟ ਵੀ ਪਹੁੰਚਾ ਰਹੇ ਹਾਂ, ਆਪਾਂ ਉਹਨਾਂ ਨੂੰ ਚਾਵਲ ਵੀ ਦੇ ਰਹੇ ਹਾਂ, ਉਹਨਾਂ ਦੇ ਜਿਹੜੇ ਫੂਡ ਗ੍ਰੇਨਸ ਦੇ ਜਿਹੜੇ ਗੋਡਾਊਨਸ ਆ ਉਹਨਾਂ ਨੂੰ ਭਰ ਰਹੇ ਹਾਂ, ਤੇ ਬਦਲੇ ਵਿੱਚ ਉਹ ਸਾਨੂੰ ਨਸ਼ਾ ਦੇ ਰਹੇ ਆ।
ਸਰਕਾਰ ਪੂਰੀ ਸਹੀ ਨਹੀਂ ਹੈ, ਸੁਸਾਇਟੀ ਵੀ ਪੂਰੀ ਸਹੀ ਨਹੀਂ ਹੈ।
ਪ੍ਰੋਸਪੈਰਿਟੀ ਆਫ ਪੰਜਾਬ ਕਿ ਬਈ ਗ੍ਰੀਨ ਰੈਵੋਲੂਸ਼ਨ ਹੋ ਗਈ ਤਾਂ ਕਰਕੇ ਹੀ ਸਾਡੇ ਨਸ਼ਾ ਆ ਗਿਆ। ਉਸ ਤੋਂ ਬਾਅਦ ਸਰ ਅਸੀਂ ਦੇਖਦੇ ਹਾਂ ਆਪਣੇ ਪੁਰਾਣੇ ਗਾਣਿਆਂ ਵਿੱਚ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਬਹੁਤ ਇਹੋ ਜਿਹੇ ਗਾਣੇ ਬਣੇ ਆ। ਬੱਚਾ ਮੈਂ ਛੋਟਾ ਬੱਚਾ ਹਾਂ, ਮੈਨੂੰ ਪਤਾ ਹੀ ਨਹੀਂ ਫੀਮ ਕੀ ਚੀਜ਼ ਹੈ, ਮੈਨੂੰ ਪਤਾ ਹੀ ਨਹੀਂ ਕਿ ਨਸ਼ਾ ਕੀ ਚੀਜ਼ ਹੈ, ਪਰ ਮੈਂ ਗਾਣੇ ਤੇ ਸੁਣ ਰਿਹਾ ਨਾ। ਤੁਸੀਂ ਐਲਕੋਹਲ ਸ਼ਰਾਬ ਦਾ ਨਾਂ ਲਿੱਤਾ, ਬਹੁਤ ਆਮ ਚੀਜ਼ਾਂ ਚੱਲਦੀਆਂ ਇਹ ਤੇ ਆਮ ਹੀ ਦੁਕਾਨਾਂ ਤੇ ਮਿਲ ਜਾਂਦੀਆਂ, ਜਾਂ ਫਿਰ ਇਹ ਵੀ ਡਰੱਗ ਅਬਿਊਜ਼
ਕਿ ਇਸ ਗਾਣੇ ਦੇ ਵਿੱਚ ਇਹਨੂੰ ਇਸ ਆਰਟਿਸਟ ਨੂੰ ਮੈਂ ਆਈਡਲਾਈਜ਼ ਕਰਦਾ, ਇਹਨੇ ਕਿੰਨੀ ਵਾਰੀ ਇਸ ਚੀਜ਼ ਦੀ ਗੱਲ ਕੀਤੀ ਹੈ, ਤੇ ਉਹ ਇੱਕ ਕੂਲ ਚੀਜ਼ ਬਣ ਜਾਂਦੀ ਹੈ।
ਇਹੀ ਹੈ ਕਿ ਕੂਲ ਬਣਨ ਦੇ ਚੱਕਰ 'ਚ ਆਪਾਂ ਨਾ ਫੂਲ ਬਣੀ ਜਾ ਰਹੇ ਹਾਂ ਅੱਜ ਦੇ ਟਾਈਮ। ਐਂਡ
ਚਿੱਟਾ ਇੱਕ ਬਹੁਤ ਹੀ ਐਡਿਕਟਿਵ ਡਰੱਗ ਹੁੰਦੀ ਹੈ, ਠੀਕ ਹੈ। ਉਹ 'ਤੇ ਇੱਕ ਵਾਰੀ ਲੱਗਣਾ ਬਹੁਤ ਈਜ਼ੀ ਹੈ, ਪਰ ਉਹ 'ਚੋਂ ਵਾਪਸ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਵਾਰ ਵੀਡੀਓ ਵਾਇਰਲ ਹੁੰਦੀ ਹੈ ਕਿ ਉਧਰੋਂ ਇੱਕ ਡਰੋਨ ਆ ਰਿਹਾ ਜੀ ਉੱਡ ਕੇ ਤੇ ਇੱਥੇ ਇੱਕ ਪੈਕੇਟ ਸੁੱਟ ਕੇ ਚਲਾ ਜਾਂਦਾ ਹੈ, ਆਪਣਾ ਬੰਦਾ ਜਾਂਦਾ ਉਹ ਪੈਕੇਟ ਜਾਂ ਚੱਕਦਾ ਤੇ ਵੰਡ ਦਿੰਦਾ। ਤੁਸੀਂ ਕਿਹਾ ਕਿ ਜੌਬਸ ਨਹੀਂ ਆ ਪਾ ਰਹੀਆਂ, ਤੁਸੀਂ ਕਿਹਾ ਕਿ ਇੱਕ ਜਿਹਨੂੰ ਕਹਿੰਦੇ ਆ ਪ੍ਰੋਗਰੈਸਿਵ ਗਰੋਥ ਨਹੀਂ ਹੋ ਪਾ ਰਹੀ, ਇੱਕ ਜੌਬਲੈਸ ਗਰੋਥ ਹੋ ਰਹੀ ਹੈ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਆਪਾਂ ਬਲੇਮ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਓ ਸੋਚੀਏ ਉਸ ਮਾਂ ਬਾਰੇ ਜਿਹੜੀ ਰਾਤ ਨੂੰ ਨਾ ਰੋਟੀ ਦੀ ਉਡੀਕ ਕਰ ਰਹੀ ਸੀ ਆਪਣੇ ਬੇਟੇ ਵਾਸਤੇ, ਤੇ ਸਵੇਰੇ ਉਹਦਾ ਬੇਟਾ ਸਿਵਿਆਂ 'ਚ ਨਾ ਐ ਹੱਥ ਕਰਕੇ ਮਿਲਿਆ, ਟੀਕਾ ਲੱਗਿਆ ਹੋਇਆ ਤੇ ਸਾਹ ਉਹਦੇ ਰੁਕੇ ਹੋਏ। ਆਓ ਸੋਚੀਏ ਉਸ ਪਿਤਾ ਬਾਰੇ ਜਿਹੜਾ ਪਿਤਾ ਆਪਣੇ ਮੋਢਿਆਂ ਤੇ ਆਪਣੇ ਬੇਟੇ ਨੂੰ, ਆਪਣੀ ਬੇਟੀ ਨੂੰ ਖਿਲਾਉਂਦਾ ਹੈ ਨਾ ਉਸ ਮੈਦਾਨ ਦੇ ਵਿੱਚ। ਅੱਜ ਉਹ ਮੈਦਾਨ ਖਾਲੀ ਹੈ, ਪਰ ਭਰਿਆ ਕੀ ਹੈ? ਉਹਦਾ ਉਹ ਤਾਲਾ ਲੱਗਿਆ ਹੋਇਆ ਕਮਰਾ ਜਿਹਦੇ ਵਿੱਚ ਉਹਦੀ ਬਾਂਹ ਦੇ ਵਿੱਚ ਨਾ ਸਾਰੇ ਦਾਗ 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 ਪਏ ਨੇ ਨਸ਼ੇ ਕਰਕੇ। ਤੇ ਪਿਆਰਿਓ, ਇਹ ਅੱਜ ਦਾ ਜਿਹੜਾ ਮੁੱਦਾ ਹੈ ਨਾ ਨਸ਼ਿਆਂ ਦਾ, ਬਹੁਤ ਸੰਗੀਨ ਮੁੱਦਾ ਹੈ, ਬਹੁਤ ਜ਼ਿਆਦਾ ਸੋਚ ਵਿਚਾਰ ਕਰਨ ਵਾਲਾ ਬਹੁਤ ਹੀ ਸੀਰੀਅਸ ਮੁੱਦਾ ਹੈ। ਪੰਜਾਬ ਨੂੰ ਨਾ, ਪੰਜਾਬ ਦੀ ਧਰਤੀ ਨੂੰ ਇਹਦੇ ਗੀਤਾਂ ਵਿੱਚ ਬਹੁਤ ਦੱਸਿਆ ਗਿਆ ਕਿ ਪੰਜਾਬ ਦੀ ਧਰਤੀ ਸੋਨਾ ਉਗਲਦੀ ਹੈ ਜੀ, ਬਿਲਕੁਲ ਸਹੀ ਗੱਲ ਹੈ। ਪਰ ਅੱਜ ਨਾ ਉਹੀ ਧਰਤੀ ਅੱਜ ਨਸ਼ੇ ਦੀ ਬੂ ਨਾਲ ਗੰਦੀ ਹੋ ਚੁੱਕੀ ਹੈ।
ਜੇ ਤੁਸੀਂ ਵੀ ਇਸ ਵਿਚਾਰ ਨੂੰ ਸਾਂਝਾ ਕਰਦੇ ਹੋ, ਸਾਡੇ ਵਰਗੇ ਵਿਚਾਰਾਂ ਨੂੰ ਸਾਂਝਾ ਕਰਦੇ ਹੋ, ਤੇ ਪਲੀਜ਼ ਇਸ ਪੋਡਕਾਸਟ ਨੂੰ ਅੰਤ ਤੱਕ ਦੇਖਿਓ, ਕਿਉਂਕਿ ਅੱਜ ਜੋ ਸਾਡੇ ਨਾਲ ਸ਼ਖਸੀਅਤ ਬੈਠੇ ਨੇ ਨਾ, ਉਹਨਾਂ ਨੇ ਇਸ ਨਸ਼ੇ ਦੀ ਜੜ ਤੱਕ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਪੰਜਾਬ ਪੁਲਿਸ ਵਿੱਚ ਸਨ ਤੇ ਉਹਨਾਂ ਨੇ ਤਫਤੀਸ਼ ਕੀਤੀ ਨਸ਼ਾ ਕਿਉਂ ਵਿਕ ਰਿਹਾ ਹੈ, ਕੌਣ ਵੇਚ ਰਿਹਾ ਹੈ ਤੇ ਇਹਦਾ ਇਲਾਜ ਕੀ ਹੋ ਸਕਦਾ ਹੈ। ਸੋ ਆਓ ਆਪਾਂ ਸਵਾਗਤ ਕਰਦੇ ਹਾਂ ਕਿ ਉਹ ਇਸ ਪੰਜਾਬ ਦੀ ਬਹੁਤ ਵੱਡੀ ਜਿਹੜੀ ਦੁਵਿਧਾ ਹੈ ਸਾਡੇ ਨਾਲ ਗੱਲ ਕਰਨ ਲਈ ਸਾਡੇ ਨਾਲ ਜੁੜੇ। DSP Akhil Kumar ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Jatin sir, thank you very much ਮੈਨੂੰ ਇੱਥੇ ਇਨਵਾਈਟ ਕਰਨ ਵਾਸਤੇ, ਇਹ ਓਪਰਚੁਨਿਟੀ ਦੇਣ ਵਾਸਤੇ ਕਿ ਮੈਂ ਇੱਥੇ ਆਪਣੇ ਵਿਚਾਰ ਜਿਹੜੇ ਆ ਉਹ ਸ਼ੇਅਰ ਕਰ ਸਕਾਂ।
ਤੇ ਜੀ ਬਿਲਕੁਲ ਸਰ। ਤੇ ਸਰ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਨਾ ਸੰਗੀਨ ਮੁੱਦਾ ਬਣ ਚੁੱਕਿਆ ਪੰਜਾਬ ਦਾ। ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਮੇਬੀ ਸ਼ਾਇਦ ਆਪਾਂ ਸ਼ਹਿਰੀ ਤਬਕੇ ਤੋਂ ਬਿਲੋਂਗ ਕਰਦੇ ਸੀ, ਮੈਨੂੰ ਇੰਨਾ ਪਤਾ ਨਹੀਂ ਸੀ, ਮੈਂ ਤੁਹਾਨੂੰ ਫਰੈਂਕਲੀ ਦੱਸਾਂ। ਪਰ ਹੁਣ ਜਦੋਂ ਮੈਂ ਪਿੰਡਾਂ 'ਚ ਗਿਆ ਤੇ ਮੈਨੂੰ ਬਹੁਤ ਸਾਰੇ ਲੱਗਿਆ ਕਿ ਇਹ ਚੀਜ਼ ਨਾ ਬਹੁਤ ਜ਼ਿਆਦਾ ਹਾਵੀ ਹੋ ਚੁੱਕੀ ਹੈ ਪੰਜਾਬ 'ਤੇ। ਸੋ ਇਸ ਪੋਡਕਾਸਟ ਵਿੱਚ ਸਰ ਮੈਂ ਤੁਹਾਡੇ ਤੋਂ A to Z of Punjab crisis ਉੱਤੇ ਜਾਣਨਾ ਚਾਹੂੰਗਾ, ਤਾਂ ਕਿ ਜੋ ਵੀ ਇਨਸਾਨ ਇਹ ਵੀਡੀਓ ਦੇਖ ਰਿਹਾ, ਖਾਸ ਕਰਕੇ ਪੰਜਾਬੀ, ਉਹਨੂੰ ਪਤਾ ਲੱਗ ਜੇ ਕਿ ਹੁੰਦਾ ਕੀ ਹੈ ਡਰੱਗ ਅਬਿਊਜ਼, ਇਹ ਕ੍ਰਾਈਸਿਸ ਕਿਉਂ ਹੋ ਰਿਹਾ ਤੇ ਇਹਦਾ ਸੋਲੂਸ਼ਨ ਕੀ ਹੈ। ਤੇ ਸਰ ਸ਼ੁਰੂ ਕਰਦੇ ਹਾਂ। ਇੱਕ ਡਰੱਗ ਅਬਿਊਜ਼ ਕਰਕੇ ਸ਼ਬਦ ਆਉਂਦਾ ਹੈ, ਬਹੁਤ ਇਹ ਸ਼ਬਦ ਆਇਆ ਕਿ ਡਰੱਗ ਅਬਿਊਜ਼ ਹੈ ਜੀ ਪੰਜਾਬ 'ਚ, ਦੁਰਵਰਤੋਂ ਹੋ ਰਹੀ ਹੈ ਡਰੱਗ ਦੀ। ਪਹਿਲਾਂ ਸਰ ਇਹੀ ਸਮਝਾ ਦਿਓ ਇਹ ਚੀਜ਼ ਹੈ ਕਿ what is drug abuse?
ਜਿੰਨਾ ਮੈਂ ਆਪਣੇ ਕੰਮ ਤੋਂ ਸਮਝਿਆ ਇਸ ਚੀਜ਼ ਨੂੰ, ਡਰੱਗ ਅਬਿਊਜ਼ ਇੱਕ ਅਨਵਾਂਟਿਡ ਤੇ ਮਤਲਬ ਅਨਕੰਟਰੋਲਡ ਯੂਜ਼ ਆਫ ਡਰੱਗ ਹੈ ਕਿ ਜਿਹੜੀ ਕੁਆਂਟਿਟੀ ਦੇ ਵਿੱਚ ਇੱਕ ਚੀਜ਼ ਨੂੰ ਯੂਜ਼ ਕਰਨਾ, ਉਹਦੇ ਤੋਂ ਜ਼ਿਆਦਾ ਕੁਆਂਟਿਟੀ 'ਚ ਯੂਜ਼ ਕਰਨਾ, ਜਿਹੜੀ ਫਰੀਕੁਐਂਸੀ 'ਚ ਯੂਜ਼ ਹੋਣੀ ਚਾਹੀਦੀ ਹੈ ਉਹ ਤੋਂ ਜ਼ਿਆਦਾ ਫਰੀਕੁਐਂਸੀ ਦੇ ਵਿੱਚ ਯੂਜ਼ ਕਰਨਾ, ਤੇ ਉਹਨੂੰ ਜਦੋਂ ਅਸੀਂ ਛੱਡਣ ਦੀ ਕੋਸ਼ਿਸ਼ ਕਰੀਏ ਤੇ ਉਹਨੂੰ ਛੱਡ ਨਾ ਪਾਉਣਾ, ਇਹਨੂੰ ਆਪਾਂ ਡਰੱਗ ਅਬਿਊਜ਼ ਕਹਿ ਦਿੰਦੇ ਹਾਂ। ਡਰੱਗ ਅਬਿਊਜ਼ ਐਕਚੁਅਲੀ ਜਿਹੜੀ ਹੈਗੀ ਹੈ, ਇਹ ਦੂਸਰੀ ਸਟੇਜ ਹੈ ਇੱਕ ਡਰੱਗ ਦਾ। ਜਿਹੜਾ ਆਪਾਂ ਜੇ ਕੰਟੀਨਿਊਮ ਬਣਾਉਂਦੇ ਹਾਂ ਉਹਦੇ 'ਚ ਪਹਿਲਾਂ ਡਰੱਗ ਯੂਜ਼ ਆਉਂਦਾ। ਡਰੱਗ ਯੂਜ਼ ਕੀ ਹੁੰਦਾ ਕਿ ਅਸੀਂ ਰੀਕ੍ਰੀਏਸ਼ਨਲ ਪਰਪਸ ਵਾਸਤੇ ਡਰੱਗ ਯੂਜ਼ ਕਰਨੀ ਸ਼ੁਰੂ ਕਰਤੀ। ਕੋਈ ਆਪਣੇ ਦੋਸਤ ਨੇ ਕਹਿ ਤਾ ਕਿ ਅੱਜ ਚੱਲ ਅੱਜ ਸ਼ਰਾਬ ਪੀ ਕੇ ਆਈਏ ਜਾਂ ਬੀਅਰ ਪੀ ਲਈਏ ਜਾਂ ਸਿਗਰਟ ਪੀ ਲਈਏ, ਕੁਛ ਵੀ ਇੱਦਾਂ ਦੀ ਚੀਜ਼ ਤੋਂ ਅਸੀਂ ਸ਼ੁਰੂ ਕਰਦੇ ਹਾਂ। ਅਬਿਊਜ਼ ਕਦੋਂ ਬਣ ਜਾਂਦੀ ਹੈ ਕਿ ਪਹਿਲਾਂ ਕਦੀ ਮਤਲਬ ਮਹੀਨੇ 'ਚ ਇੱਕ ਅੱਧੀ ਵਾਰੀ ਐਲਕੋਹਲ ਅਸੀਂ ਯੂਜ਼ ਕਰ ਲਈ, ਉਸ ਤੋਂ ਬਾਅਦ ਸਾਡਾ ਦਿਨ 'ਚ ਇੱਕ ਵਾਰੀ ਹੋ ਗਿਆ, ਉਹ ਅਬਿਊਜ਼ ਹੋ ਗਈ। ਅਬਿਊਜ਼ ਐਡਿਕਸ਼ਨ ਕਦੋਂ ਬਣ ਜਾਂਦੀ ਹੈ? ਜਦੋਂ ਅਸੀਂ ਉਸ ਚੀਜ਼ ਨੂੰ ਛੱਡ ਨਹੀਂ ਪਾਉਂਦੇ, ਕਿ ਹੁਣ ਜੀ ਦੋਸਤਾਂ ਨੇ ਵੀ ਕਹਿ ਤਾ ਕਿ ਤੇਰੀ ਜ਼ਿਆਦਾ ਹੋ ਰਹੀ ਹੈ ਭਾਈ, ਤੂੰ ਛੱਡ ਦੇ, ਠੀਕ ਹੈ, ਪਰ ਉਹ ਚੀਜ਼ ਮੈਨੂੰ ਛੱਡ ਨਹੀਂ ਰਹੀ, ਮੈਂ ਉਹਦੇ 'ਤੇ ਡਿਪੈਂਡੈਂਟ ਹੋ ਚੁੱਕਿਆ। ਇਹ ਉਦੋਂ ਉਹ ਚੀਜ਼ ਐਡਿਕਸ਼ਨ ਬਣ ਜਾਂਦੀ ਹੈ।
ਤੇ ਸਰ ਤੁਹਾਡੀ ਗੱਲ ਤੋਂ ਇੱਕ ਸਵਾਲ ਜੋ ਕਿ I think ਹਰ ਕੋਈ ਪੁੱਛਣਾ ਚਾਹੂਗਾ, ਤੇ ਫਿਰ ਤੁਸੀਂ ਸਿਗਰਟ ਦਾ ਨਾਂ ਲਿੱਤਾ, ਤੁਸੀਂ ਐਲਕੋਹਲ ਸ਼ਰਾਬ ਦਾ ਨਾਂ ਲਿੱਤਾ, ਬਹੁਤ ਆਮ ਚੀਜ਼ਾਂ ਚੱਲਦੀਆਂ ਤੇ ਆਮ ਹੀ ਦੁਕਾਨਾਂ 'ਤੇ ਮਿਲ ਜਾਂਦੀਆਂ, ਕਿਆ ਫਿਰ ਇਹ ਵੀ ਡਰੱਗ ਅਬਿਊਜ਼ ਦੇ ਵਿੱਚ ਆ ਸਕਦਾ ਹੈ?
ਹਾਂਜੀ, ਮੈਂ ਤਾਂ ਇਹੀ ਮੰਨਦਾ, ਇਹਨਾਂ ਦੋਨਾਂ ਨੂੰ ਆਪਾਂ ਗੇਟਵੇ ਡਰੱਗਸ ਕਹਿ ਦਿੰਦੇ ਹਾਂ। ਗੇਟਵੇ ਡਰੱਗਸ ਕੀ ਹੁੰਦੇ ਨੇ? ਇਹੋ ਜਿਹੇ ਡਰੱਗਸ ਜਿਨ੍ਹਾਂ ਤੋਂ ਅਸੀਂ ਇਹ ਚੀਜ਼ ਦੀ ਸ਼ੁਰੂਆਤ ਕਰਦੇ ਹਾਂ, ਡਰੱਗ ਅਬਿਊਜ਼ ਜਾਂ ਡਰੱਗ ਐਡਿਕਟ ਹੋਣ ਦੀ ਸ਼ੁਰੂਆਤ ਹੁੰਦੀ ਹੈ ਇਹਨਾਂ ਤੋਂ। ਇਹ ਯੂਜੂਅਲੀ ਕੀ ਹੁੰਦਾ ਕਿ ਸਾਡੇ ਗਾਣਿਆਂ ਦੇ ਵਿੱਚ, ਪਪੂਲਰ ਕਲਚਰ ਦੇ ਵਿੱਚ, ਸਾਡੇ ਦੋਸਤਾਂ ਨਾਲ ਕਾਲਜ ਜਦੋਂ ਆਪਾਂ ਜਾਂਦੇ ਹਾਂ, ਉਦੋਂ ਸਾਨੂੰ ਦੋਸਤ ਸਾਡੇ ਕਹਿੰਦੇ ਆ, ਪੀਅਰ ਪ੍ਰੈਸ਼ਰ ਦੇ ਵਿੱਚ ਅਸੀਂ ਵੀ ਸ਼ੁਰੂ ਕਰ ਦਿੰਦੇ ਹਾਂ ਕੁਛ ਨਾ ਕੁਛ, ਕੁਛ ਨਾ ਕੁਛ, ਠੀਕ ਹੈ। ਕਿਸੇ ਨੇ ਆਪਣਾ ਐਲਕੋਹਲ ਸ਼ੁਰੂ ਕਰਤੀ, ਕਿਸੇ ਨੇ ਸਿਗਰਟ ਸ਼ੁਰੂ ਕਰਤੀ, ਕਿਸੇ ਨੇ ਗਾਣੇ ਸੁਣ ਕੇ ਅਫੀਮ ਖਾਣੀ ਸ਼ੁਰੂ ਕਰ ਦਿੱਤੀ।
ਹੂੰ ਹੂੰ
ਤੇ ਇਹਨਾਂ ਨੂੰ ਆਪਾਂ ਗੇਟਵੇ ਡਰੱਗਸ ਕਹਿ ਦਿੰਦੇ ਹਾਂ ਕਿ ਇਹਨਾਂ ਡਰੱਗਸ ਦੇ ਨਾਲ ਸਾਡਾ ਝਾਕਾ ਖੁੱਲ ਜਾਂਦਾ ਇੱਕ ਵਾਰੀ, ਠੀਕ ਹੈ।
ਹੂੰ ਹੂੰ
ਇਹਦੇ ਤੋਂ ਬਾਅਦ ਕੀ ਆਉਂਦੇ ਆ? ਗੇਟਵੇ ਡਰੱਗਸ ਤੋਂ ਬਾਅਦ ਐਡਵਾਂਸਡ ਡਰੱਗਸ ਨੇ ਸਾਡੀਆਂ, ਜਿਨ੍ਹਾਂ ਨਾਲ ਬੰਦਾ ਡਰੱਗ ਯੂਜ਼ ਅਬਿਊਜ਼ ਤੋਂ ਡਰੱਗ ਐਡਿਕਟ ਬਣ ਜਾਂਦਾ। ਇਹਦੇ 'ਚ ਆਪਣੀਆਂ ਡਰੱਗਸ ਹੋ ਗਈਆਂ, ਜਿੱਦਾਂ ਹੈਰੋਇਨ ਹੋ ਗਈ, ਜਿਹਨੂੰ ਚਿੱਟਾ ਹੋ ਗਿਆ, ਠੀਕ ਹੈ।
ਹੂੰ
ਫਿਰ ਹੋਰ ਜਿੱਦਾਂ ਪ੍ਰੀਗਾਬਾਲਿਨ ਟਾਈਪ ਜਿਹੜੇ ਕੈਮੀਕਲ ਸਬਸਟੈਂਸਿਸ ਆਉਂਦੇ ਨੇ, ਫਾਰਮਾਸਿਊਟੀਕਲ ਪ੍ਰੋਡਕਟਸ ਨੇ, ਇਹ ਸਾਰੀਆਂ ਜਿਹੜੀਆਂ ਇਹ ਐਡਵਾਂਸਡ ਡਰੱਗਸ ਦੇ ਵਿੱਚ ਆਉਂਦੀਆਂ।
ਹੂੰ। ਸਰ, ਇੱਕ ਨਾ ਗੱਲ ਜਿਹੜੀ ਮੈਂ ਤੁਹਾਡੀ ਗੱਲ ਤੋਂ ਚੱਕਣਾ ਚਾਹੂੰਗਾ ਇਹ ਹੈ ਕਿ ਤੁਸੀਂ ਨਾ ਬਹੁਤ ਤਰ੍ਹਾਂ ਦੇ ਡਰੱਗਸ ਦੱਸੇ, ਪਰ ਗੱਲ ਇਹ ਹੈ ਕਿ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਸਰ, ਤੇ ਪੰਜਾਬ ਵਿੱਚ ਕੀ ਸਭ ਤੋਂ ਜ਼ਿਆਦਾ, ਜੇ ਆਪਾਂ ਡਰੱਗ ਅਬਿਊਜ਼ ਦੀ ਗੱਲ ਕਰੀਏ, ਪੰਜਾਬ ਵਿੱਚ ਕੀ ਡਰੱਗਸ ਜਿਹੜੇ ਆ ਸਾਰੇ ਜ਼ਿਆਦਾ ਹੈਵੀ ਮਾਤਰਾ 'ਚ ਯੂਜ਼ ਕੀਤੇ ਜਾਂਦੇ ਨੇ ਸਰ?
ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਕਿ ਜਿੱਦਾਂ ਐਲਕੋਹਲ ਹੋ ਗਈ, ਸਭ ਤੋਂ ਜ਼ਿਆਦਾ ਤਾਂ ਐਲਕੋਹਲ ਹੀ ਅਬਿਊਜ਼ ਹੁੰਦੀ ਹੈ ਪੰਜਾਬ ਦੇ ਵਿੱਚ।
ਜੀ।
ਫਿਰ ਉਸ ਤੋਂ ਬਾਅਦ ਅਫੀਮ ਹੋ ਗਈ, ਓਪੀਅਮ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਓਪੀਅਮ ਤੋਂ ਇਹ ਜਿਹੜੀ ਹੋ ਗਈ, ਇਹ ਗੇਟਵੇ ਡਰੱਗਸ ਨੇ। ਆਪਾਂ ਐਡਵਾਂਸਡ ਡਰੱਗਸ 'ਚ ਚਲੇ ਜਾਈਏ, ਜਿੱਦਾਂ ਫਾਰਮਾਸਿਊਟੀਕਲ ਪ੍ਰੋਡਕਟਸ ਹੋ ਗਏ, ਪਰਾਗਾ ਹੋ ਗਈ, ਠੀਕ ਹੈ।
ਹੂੰ।
ਫਿਰ ਆਪਣਾ ਸਾਈਕੋਟ੍ਰੋਪਿਕ ਸਬਸਟੈਂਸਿਸ ਹੋ ਗਏ, ਜਿੱਦਾਂ ਆਪਣੇ ਚਿੱਟਾ ਹੋ ਗਿਆ ਜਾਂ ਹੈਰੋਇਨ ਹੋ ਗਈ।
ਉਹ ਜੀ ਜੀ ਜੀ।
ਤੇ ਇਹ ਜਿਹੜਾ ਹੈ ਫੁੱਲ ਸਪੈਕਟਰਮ ਆਫ ਡਰੱਗਸ ਜਿਹੜੇ ਆ ਪੰਜਾਬ ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਪਾਏ ਜਾਂਦੇ ਆ।
ਹੂੰ। ਤੇ ਸਰ, ਇੱਕ ਨਾ ਹੋਰ ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲਾਂ ਗੱਲ ਕਹੀ ਸੀ ਕਿ ਗਾਣੇ ਪ੍ਰਮੋਟ ਕਰ ਰਹੇ ਨੇ।
ਹੂੰ
ਅਸੀਂ ਹੁਣ ਵੀ ਦੇਖਿਆ ਕਿ ਦਿਲਜੀਤ ਦੋਸਾਂਝ ਦਾ ਕਨਸਰਟ ਹੁੰਦਾ ਹੈ, I think Hyderabad ਦੀ ਗੱਲ ਸੀ, ਜਿੱਥੇ ਉਹ ਕਿਹਾ ਗਿਆ ਕਿ ਨਹੀਂ ਜੀ, ਤੁਸੀਂ ਐਲਕੋਹਲ ਵਾਲੇ ਗਾਣੇ ਨਹੀਂ ਗਾਣੇ, ਤੁਸੀਂ ਇਹ ਗਾਣੇ ਨਹੀਂ ਗਾਣੇ।
ਜੀ। ਹੂੰ
ਉਸ ਤੋਂ ਬਾਅਦ ਸਰ ਅਸੀਂ ਦੇਖਦੇ ਹਾਂ ਆਪਣੇ ਪੁਰਾਣੇ ਗਾਣਿਆਂ ਵਿੱਚ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਬਹੁਤ ਇਹੋ ਜਿਹੇ ਗਾਣੇ ਬਣੇ ਆ।
ਹੂੰ
ਸਰ, ਕੀ ਇਹ ਗਾਣੇ ਸੁਣ ਕੇ, ਜਿੱਦਾਂ ਹੁਣ ਮੈਂ ਇੱਕ ਬੱਚਾ ਹਾਂ, ਮੈਂ ਛੋਟਾ ਬੱਚਾ ਹਾਂ, ਮੈਨੂੰ ਪਤਾ ਹੀ ਨਹੀਂ ਫੀਮ ਕੀ ਚੀਜ਼ ਹੈ, ਮੈਨੂੰ ਪਤਾ ਹੀ ਨਹੀਂ ਕਿ ਨਸ਼ਾ ਕੀ ਚੀਜ਼ ਹੈ, ਪਰ ਮੈਂ ਗਾਣੇ ਤਾਂ ਸੁਣ ਰਿਹਾ ਨਾ। ਸੋ ਤੁਸੀਂ ਇਸ ਗੱਲ ਤੇ ਚਾਨਣਾ ਪਾਓ ਕਿ ਇਸ ਤੋਂ ਡਰੱਗ ਨਸ਼ਾ ਹੋਰ ਫੈਲ ਰਿਹਾ।
ਤੁਹਾਡੀ ਬਿਲਕੁਲ ਗੱਲ ਸਹੀ ਹੈ। ਤੁਸੀਂ ਬਹੁਤ ਪਰਟੀਨੈਂਟ ਇਸ਼ੂ ਹੈ ਇਹ ਪੰਜਾਬ ਦਾ ਕਿ ਜਿਹੜੇ ਡਰੱਗ ਯੂਜ਼ ਹੈ, ਇਹ ਆਪਣੇ ਪਪੂਲਰ ਕਲਚਰ ਦਾ ਇੱਕ ਪਾਰਟ ਬਣਿਆ ਹੋਇਆ। ਅੱਜ ਤੋਂ ਨਹੀਂ ਇਹ, ਮਤਲਬ ਜੇ ਅਸੀਂ ਐਂਸ਼ੀਅੰਟ ਮਿਡੀਵੀਅਲ ਹਿਸਟਰੀ ਵੀ ਦੇਖੀ ਹੈ ਆਪਣੇ ਏਰੀਏ ਦੀ, ਡਰੱਗ ਅਬਿਊਜ਼, ਡਰੱਗ ਯੂਜ਼ ਮੈਂ ਕਹੂੰਗਾ, ਅਬਿਊਜ਼ ਗਲਤ ਵਰਡ ਹੈ, ਡਰੱਗ ਯੂਜ਼ ਜਿਹੜਾ ਇੱਕ ਪਪੂਲਰ ਕਲਚਰ ਦਾ ਪਾਰਟ ਰਿਹਾ ਸਾਡੇ ਦਾ। ਉਸੇ ਪਪੂਲਰ ਕਲਚਰ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਅੱਜ ਵੀ ਆਪਣੇ ਗਾਣਿਆਂ ਦੇ ਵਿੱਚ, ਠੀਕ ਹੈ, ਆਪਣੀਆਂ ਮੂਵੀਜ਼ ਦੇ ਵਿੱਚ, ਤੇ ਇਸ ਕਰਕੇ ਉਹਨਾਂ ਦਾ ਜਿਹੜਾ ਜ਼ਿਕਰ ਬਾਰ-ਬਾਰ ਹੁੰਦਾ।
ਹੂੰ
ਪਰ that being said, ਅੱਜ ਕੱਲ੍ਹ ਜਿਹੜੇ ਬੱਚੇ ਨੇ, ਉਹ ਉਹਨਾਂ ਦੇ ਕੋਲ ਐਕਸੈਸ ਬਹੁਤ ਜ਼ਿਆਦਾ ਹੋ ਗਿਆ ਸੋਸ਼ਲ ਮੀਡੀਆ ਕਰਕੇ, ਉਹ ਮੀਡੀਆ ਦੇ ਨਾਲ ਜੁੜੇ ਹੋਏ ਆ, ਹਰ ਜਗ੍ਹਾ ਤੋਂ ਜੁੜੇ ਆ।
ਹੂੰ
ਤੇ ਜਦੋਂ ਆਪਾਂ ਇਹਨਾਂ ਡਰੱਗਸ ਦੀ ਗੱਲ ਕਰਦੇ ਹਾਂ ਆਪਾਂ ਮੀਡੀਆ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਇੱਕ ਕਿਊਰੀਓਸਿਟੀ ਜਾਗਦੀ ਹੈ ਕਿ ਯਾਰ ਇਹ ਅਫੀਮ ਕੀ ਹੁੰਦੀ ਹੈ, ਯਾਰ ਇਹ ਚਿੱਟਾ ਕੀ ਹੁੰਦਾ, ਠੀਕ ਹੈ, ਕਿ ਇਸ ਗਾਣੇ ਦੇ ਵਿੱਚ ਇਹਨੂੰ ਇਸ ਆਰਟਿਸਟ ਨੂੰ ਮੈਂ ਆਈਡਲਾਈਜ਼ ਕਰਦਾ, ਇਹਨੇ ਕਿੰਨੀ ਵਾਰੀ ਇਸ ਚੀਜ਼ ਦੀ ਗੱਲ ਕੀਤੀ ਹੈ। ਤੇ ਉਹ ਇੱਕ ਕੂਲ ਚੀਜ਼ ਬਣ ਜਾਂਦੀ ਹੈ ਸੁਸਾਇਟੀ ਦੇ ਵਿੱਚ ਨਾ, ਤੇ ਉਹਨੂੰ ਕਿਉਰਿਓਸਿਟੀ ਜਾਗਦੀ ਹੈ, ਇਸ ਕਰਕੇ ਉਹ ਦੇਖਦਾ, ਉਹਦੀ ਜਿਹੜੀ ਇਨੀਸ਼ੀਅਲ ਇਨਹਿਬਿਸ਼ਨ ਹੈ ਉਹ ਖਤਮ ਹੋ ਜਾਂਦੀ ਹੈ।
ਹੂੰ। ਹੂੰ
ਤੇ ਮੇਰੇ ਹਿਸਾਬ ਨਾਲ ਇਹ ਇੱਕ ਮਤਲਬ ਬਹੁਤ ਹੀ ਟ੍ਰੈਜਿਕ ਚੀਜ਼ ਹੈ ਬੱਚੇ ਵਾਸਤੇ ਕਿ ਉਹ ਮਤਲਬ ਪੜ੍ਹਾਈ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਕਿਊਰੀਅਸ ਹੋਣ ਦੀ ਜਗ੍ਹਾ, ਸਪੋਰਟਸ ਵਾਸਤੇ ਕਿਊਰੀਅਸ ਹੋਣ ਦੀ ਜਗ੍ਹਾ ਡਰੱਗਸ ਵਾਸਤੇ ਕਿਊਰੀਅਸ ਹੋ ਰਿਹਾ।
ਹੂੰ। ਤੇ ਸਰ, ਬਿਲਕੁਲ ਤੁਸੀਂ ਗੱਲ ਕਹੀ ਕਿ ਪਰ ਇੱਕ ਨਾ ਹੋਰ ਪ੍ਰੋਬਲਮ ਸਾਡੀ ਜਨਰੇਸ਼ਨ ਨਾਲ ਇਹ ਵੀ ਹੈ ਕਿ ਕੂਲ ਬਣਨ ਦੇ ਚੱਕਰ 'ਚ ਆਪਾਂ ਨਾ ਫੂਲ ਬਣੀ ਜਾ ਰਹੇ ਹਾਂ ਅੱਜ ਦੇ ਟਾਈਮ। ਐਂਡ ਸੈਕੰਡਲੀ ਸਰ, ਇਹ ਬਹੁਤ ਮੈਨੂੰ ਸੀਰੀਅਸ ਮੁੱਦਾ ਲੱਗਦਾ ਹੈ ਕਿ ਇੱਕ ਟੀਕਾ ਲਗਾਇਆ ਜਾਂਦਾ ਸੀ ਅੱਜ ਤੋਂ 20 ਸਾਲ ਪਹਿਲਾਂ ਜਾਨ ਬਚਾਉਣ ਵਾਸਤੇ, ਪਰ ਅੱਜ ਜਦੋਂ ਟੀਕਾ ਲੱਗਦਾ ਹੈ ਨਾ, ਉਹਦੇ ਨਾਲ ਮੌਤ ਹੁੰਦੀ ਹੈ। ਸਰ, ਪੰਜਾਬ ਵਿੱਚ ਜਦੋਂ ਇਹ ਮੌਤਾਂ ਹੋ ਰਹੀਆਂ ਨੇ, ਖਾਸ ਕਰਕੇ ਜਦੋਂ ਆਪਾਂ ਕਹਿੰਦੇ ਹਾਂ ਚਿੱਟੇ ਨਾਲ, ਇਹਦਾ ਪ੍ਰਭਾਵ ਬਾਕੀ ਚੀਜ਼ਾਂ ਨਾਲੋਂ, ਚਾਹੇ ਅਫੀਮ ਦੀ ਗੱਲ ਕਰ ਲਓ, ਬਾਕੀ ਸਭ ਚੀਜ਼ਾਂ ਦੀ ਗੱਲ ਕਰ ਲਓ, ਚਿੱਟੇ ਦਾ ਪ੍ਰਭਾਵ ਇੰਨਾ ਕਿਉਂ ਵਧਿਆ ਸਰ ਪੰਜਾਬ 'ਚ?
ਚਿੱਟੇ ਦਾ ਪ੍ਰਭਾਵ ਦੇਖੋ, ਪਹਿਲੀ ਗੱਲ ਜੇ ਆਪਾਂ ਇਹਦੀ ਕੁਆਲਿਟੀ ਆਫ ਡਰੱਗ ਦੀ ਗੱਲ ਕਰੀਏ ਕਿ ਚਿੱਟਾ ਕਿੱਦਾਂ ਦੀ ਡਰੱਗ ਹੈ। ਚਿੱਟਾ ਇੱਕ ਬਹੁਤ ਹੀ ਐਡਿਕਟਿਵ ਡਰੱਗ ਹੁੰਦੀ ਹੈ, ਠੀਕ ਹੈ। ਉਹ 'ਤੇ ਇੱਕ ਵਾਰੀ ਲੱਗਣਾ ਬਹੁਤ ਈਜ਼ੀ ਹੈ, ਪਰ ਉਹ 'ਚੋਂ ਵਾਪਸ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਮਤਲਬ ਇੰਨੇ ਅਸੀਂ ਦੇਖਦੇ ਹਾਂ ਡਰੱਗ ਐਡਿਕਸ਼ਨ ਸੈਂਟਰਸ ਖੁੱਲ੍ਹੇ ਹੋਏ ਹੈ, ਇੰਨੇ ਲੋਕੀ ਅਵੇਅਰਨੈਸ ਕ੍ਰੀਏਟ ਕਰ ਰਹੇ ਹੈ ਇਹਦੇ ਬਾਰੇ 'ਚ, ਪਰ ਤਾਂ ਵੀ ਇੱਕ ਬੱਚਾ, ਇੱਕ ਨੌਜਵਾਨ ਜਿਹੜਾ ਇਸ ਚੀਜ਼ 'ਚ ਲੱਗਦਾ, ਉਹਨੂੰ ਸਾਈਕੋਲੋਜੀਕਲ, ਮੈਂਟਲ, ਫਿਜ਼ੀਕਲ ਹਰ ਤਰ੍ਹਾਂ ਦਾ ਡੈਮੇਜ ਝੱਲਣਾ ਪੈਂਦਾ। ਦੂਸਰੀ ਗੱਲ, ਪੰਜਾਬ ਦੇ ਵਿੱਚ ਇਹ ਜ਼ਿਆਦਾ ਕਿਉਂ ਹੈ? ਠੀਕ ਹੈ, ਪੰਜਾਬ ਦੇ ਵਿੱਚ ਇਹ ਜ਼ਿਆਦਾ ਇਸ ਕਰਕੇ ਹੈ ਕਿਉਂਕਿ ਪੰਜਾਬ ਇੱਕ ਫਰੰਟ ਲਾਈਨ ਸਟੇਟ ਹੈ ਆਪਣੀ। ਫਰੰਟ ਲਾਈਨ ਸਟੇਟ ਦਾ ਮਤਲਬ ਹੈ ਕਿ ਪੰਜਾਬ ਦਾ ਜਿਹੜਾ ਬਾਰਡਰ ਹੈ ਉਹ ਪਾਕਿਸਤਾਨ ਨਾਲ ਲੱਗਦਾ, ਤੇ ਪਾਕਿਸਤਾਨ ਜਿਹੜਾ ਹੈ ਉਹ ਗੋਲਡਨ ਕ੍ਰੈਸੈਂਟ ਦਾ ਪਾਰਟ ਹੈ। ਹੁਣ ਗੋਲਡਨ ਕ੍ਰੈਸੈਂਟ ਕੀ ਚੀਜ਼ ਹੈ? ਗੋਲਡਨ ਕ੍ਰੈਸੈਂਟ ਇੱਕ ਇੱਦਾਂ ਦਾ ਏਰੀਆ ਹੈ ਈਰਾਨ, ਅਫਗਾਨਿਸਤਾਨ ਤੇ ਪਾਕਿਸਤਾਨ ਦਾ, ਜਿੱਥੇ 85 to 90% of the global opium ਜਿਹੜੀ ਪ੍ਰੋਡਕਸ਼ਨ ਹੁੰਦੀ ਹੈ, ਠੀਕ ਹੈ। ਤੇ ਉਹਦੀ ਜਿਹੜੀ ਸਭ ਤੋਂ ਵੱਡੀ ਮਾਰਕੀਟ ਹੈ ਉਹ ਨਾਰਥ ਇੰਡੀਆ ਹੈ, ਨਾਰਥ ਇੰਡੀਆ ਵੀ ਪੰਜਾਬ ਸਪੈਸੀਫਿਕਲੀ। ਇਸ ਕਰਕੇ ਜਿਹੜਾ ਉੱਧਰੋਂ ਡਰੋਨਸ ਦੇ ਰਾਹੀਂ, ਠੀਕ ਹੈ, ਜਾਂ ਕ੍ਰਾਸ ਬਾਰਡਰ ਹੋਰ ਸੁਰੰਗਾਂ ਦੇ ਰਾਹੀਂ, ਹੋਰ ਬਹੁਤ ਤਰੀਕਿਆਂ ਦੇ ਨਾਲ ਉੱਧਰੋਂ ਡਰੱਗਸ ਜਿਹੜੇ ਆ ਸਮਗਲ ਹੁੰਦੇ ਆ ਤੇ ਇਸ ਪੰਜਾਬ ਦੇ ਵਿੱਚ ਕੰਜ਼ਿਊਮ ਕੀਤੇ ਜਾਂਦੇ ਆ।
ਤੇ ਸਰ, ਤੁਸੀਂ ਕਿਹਾ ਕਿ ਪਾਕਿਸਤਾਨ ਤੋਂ ਆ ਰਿਹਾ, ਅਫਗਾਨਿਸਤਾਨ ਤੋਂ ਆ ਰਿਹਾ, ਆਪਾਂ ਕਿਉਂ ਨਹੀਂ ਰੋਕ ਪਾ ਰਹੇ? ਆਪਾਂ ਕਿਉਂ ਬਾਰ-ਬਾਰ ਇਹ ਫਿਲਮਾਂ 'ਚ ਵੀ ਦੇਖਦੇ ਹਾਂ, ਆਪਾਂ ਕਿਉਂ ਬਾਰ-ਬਾਰ ਵੀਡੀਓ ਵਾਇਰਲ ਹੁੰਦੀ ਹੈ ਕਿ ਉੱਧਰੋਂ ਇੱਕ ਡਰੋਨ ਆ ਰਿਹਾ ਜੀ ਉੱਠ ਕੇ ਤੇ ਇੱਥੇ ਇੱਕ ਪੈਕੇਟ ਸੁੱਟ ਕੇ ਚਲਾ ਜਾਂਦਾ, ਆਪਣਾ ਬੰਦਾ ਜਾਂਦਾ, ਉਹ ਪੈਕੇਟ ਜਾਂ ਚੱਕਦਾ ਤੇ ਵੰਡ ਦਿੰਦਾ ਪੰਜਾਬ 'ਚ। Why are we not able to stop this? ਕਮੀ ਕਿੱਥੇ ਆ ਰਹੀ ਹੈ? ਕੋਈ ਤਾਂ ਜ਼ਿੰਮੇਵਾਰ ਹੋਊਗਾ ਸਰ ਇਹਦੇ ਵਾਸਤੇ।
ਇਹਦੇ 'ਚ ਜਿੱਦਾਂ ਮੈਨੂੰ ਲੱਗਦਾ ਨਾ ਕਿ ਜਿੱਦਾਂ ਜਿੱਦਾਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ, ਉੱਦਾਂ ਉੱਦਾਂ ਇਹਨੂੰ ਮੈਨੇਜ ਕਰਨ ਦਾ ਜਿਹੜੇ ਚੈਲੰਜਸ ਆ ਉਹ ਇਨਕਰੀਜ਼ ਹੁੰਦੇ ਜਾ ਰਹੇ ਆ। ਹੁਣ ਫੋਰ ਐਗਜ਼ਾਮਪਲ ਆਪਾਂ ਡਰੋਨ ਹੀ ਲੈ ਲਈਏ, ਇੱਕ ਡਰੋਨ ਹੈ ਨਾ, 10-20 ਹਜ਼ਾਰ ਦਾ ਆਉਂਦਾ, ਉਹਦੇ 'ਤੇ ਤੁਸੀਂ 4-5 ਕਿਲੋ ਕੋਈ ਵੀ ਪ੍ਰੋਡਕਟ ਤੁਸੀਂ 25-30 ਕਿਲੋਮੀਟਰ ਟਰਾਂਸਪੋਰਟ ਕਰ ਸਕਦੇ ਹੋ ਈਜ਼ੀਲੀ, ਠੀਕ ਹੈ। ਉਹ ਤੁਹਾਡਾ ਇੱਕ ਵਾਰੀ ਫੜਿਆ ਵੀ ਗਿਆ ਤੇ ਉਹਨੇ ਸਮਾਨ ਤਾਂ ਪਹੁੰਚਾ ਤਾ ਆਪਣਾ, ਅਗਲੀ ਵਾਰੀ ਤੁਸੀਂ ਨਵਾਂ ਭੇਜ ਦੋਗੇ, ਅਗਲੀ ਵਾਰੀ ਤੁਸੀਂ ਨਵਾਂ ਭੇਜ ਦੋਗੇ, ਠੀਕ ਹੈ। ਤੇ ਇੱਕ 500 550 ਕਿਲੋਮੀਟਰ ਦੇ ਬਾਰਡਰ 'ਤੇ ਇਸ ਚੀਜ਼ ਨੂੰ ਮੈਨੇਜ ਕਰਨਾ ਐਡਮਿਨਿਸਟ੍ਰੇਟਿਵਲੀ ਮੁਸ਼ਕਲ ਹੈ, ਮੈਂ ਇਹ ਨਹੀਂ ਕਹਿੰਦਾ ਕਿ ਨਾਮੁਮਕਿਨ ਹੈ, ਪਰ ਇੰਡੀਆ ਇੱਦਾਂ ਦੀਆਂ ਟੈਕਨੋਲੋਜੀਜ਼ ਹੁਣ ਡਿਵੈਲਪ ਕਰ ਰਿਹਾ ਹੈ।
ਹੂੰ
ਐਂਟੀ ਡਰੋਨ ਟੈਕਨੋਲੋਜੀਜ਼ ਹੋ ਗਈਆਂ, ਏਰੀਆ ਡਿਨਾਈਲ ਟੈਕਨੋਲੋਜੀਜ਼ ਹੋ ਗਈਆਂ।
ਹੂੰ
ਇਹਨਾਂ ਦੇ ਵਿੱਚ ਕੀ ਹੋਏਗਾ ਕਿ ਡਰੋਨ ਦੂਰੋਂ ਦਿਖੇਗਾ ਤੇ ਟੈਕਲ ਹੋ ਜਾਏਗਾ, ਠੀਕ ਹੈ। ਸੈਕੰਡਲੀ, ਜਿਹੜੇ ਮਾੜੇ ਅਨਸਰ ਨੇ ਸੁਸਾਇਟੀਜ਼ ਦੇ, ਠੀਕ ਹੈ, ਇਹ ਨਵੇਂ ਨਵੇਂ ਤਰੀਕੇ ਲੱਭਦੇ ਰਹਿੰਦੇ ਆ ਡਰੱਗਸ ਨੂੰ ਪੰਜਾਬ ਤੱਕ ਪਹੁੰਚਾਉਣ ਦੇ। ਹੁਣੇ ਤੁਸੀਂ ਰੀਸੈਂਟਲੀ ਦੇਖਿਆ ਹੋਏਗਾ ਕਿ ਪੋਰਟ ਬੇਸਡ ਸਪਲਾਈ ਵੀ ਸ਼ੁਰੂ ਹੋ ਗਈ ਹੋਈ ਹੈ। ਮਤਲਬ ਤੁਸੀਂ ਦੇਖਿਆ ਹੋਏਗਾ ਕਿ ਇੱਕ ਪੋਰਟ ਸੀਗਾ ਗੁਜਰਾਤ ਦੇ ਵਿੱਚ, ਉੱਥੇ 3000 ਕਰੋੜ ਦੀ ਹੈਰੋਇਨ ਪਕੜੀ ਗਈ ਹੈ ਤੇ ਉਹ ਐਕਚੁਅਲੀ ਚੈਨਲਾਈਜ਼ਡ ਪੰਜਾਬ, ਨਾਰਥ ਇੰਡੀਆ ਵੱਲ ਹੀ ਸੀਗੀ।
ਜੀ।
ਤੇ ਇਹਦੇ ਅੱਗੇ ਵੀ ਚੈਨਲਸ ਬਣੇ ਹੋਏ ਆ। ਜਿਹੜਾ ਪੈਸਾ ਇਹਦੇ ਤੋਂ ਜਨਰੇਟ ਹੁੰਦਾ, ਉਹ ਟੈਰਰਿਜ਼ਮ ਨੂੰ ਪ੍ਰਮੋਟ ਕਰਨ ਦੇ ਵਿੱਚ ਯੂਜ਼ ਹੋ ਰਿਹਾ J&K ਦੇ ਵਿੱਚ, ਪੰਜਾਬ ਦੇ ਵਿੱਚ, ਹੋਰ ਅਦਰ ਸਟੇਟਸ ਦੇ ਵਿੱਚ ਕ੍ਰਿਮੀਨਲ ਐਕਟੀਵਿਟੀਜ਼ ਨੂੰ ਵੀ ਪ੍ਰਮੋਟ ਕਰ ਰਹੇ ਆ ਇਹ ਚੀਜ਼।
ਮਤਲਬ ਸਰ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਉਗਾ ਕੁਛ ਨਹੀਂ ਰਿਹਾ।
ਹੂੰ
ਆਪਾਂ ਤੇ ਜਾਣੇ ਜਾਂਦੇ ਹਾਂ ਫੂਡ ਬਾਸਕਟ ਦੇ ਤੌਰ ਤੇ ਕਿ ਆਪਾਂ ਤੇ ਪੂਰੇ ਜਿਹੜਾ ਆਪਣਾ ਭਾਰਤ ਦੇਸ਼ ਆ, ਉਹਨੂੰ ਵੀਟ ਵੀ ਪਹੁੰਚਾ ਰਹੇ ਹਾਂ, ਆਪਾਂ ਉਹਨਾਂ ਨੂੰ ਚਾਵਲ ਵੀ ਦੇ ਰਹੇ ਹਾਂ, ਉਹਨਾਂ ਦੇ ਜਿਹੜੇ ਫੂਡ ਗ੍ਰੇਨਸ ਦੇ ਜਿਹੜੇ ਗੋਡਾਊਨਸ ਆ, ਉਹਨਾਂ ਨੂੰ ਭਰ ਰਹੇ ਹਾਂ, ਤੇ ਬਦਲੇ ਵਿੱਚ ਉਹ ਸਾਨੂੰ ਨਸ਼ਾ ਦੇ ਰਹੇ ਆ।
ਹੂੰ
ਇਹ ਕਿਉਂ ਹੋ ਰਿਹਾ ਫਿਰ ਸਰ?
ਦੇਖੋ, ਇਹ ਪੰਜਾਬ ਤਾਂ ਇਹ ਟਰੂ ਹੈ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਨਹੀਂ ਉਗਦੀਆਂ ਤੇ ਜਿੱਦਾਂ ਕਈ ਸਟੇਟਸ ਤੋਂ ਆਉਂਦਾ ਨਸ਼ਾ ਪੰਜਾਬ ਦੇ ਵਿੱਚ, ਇੰਟਰਨੈਸ਼ਨਲੀ ਵੀ ਆਉਂਦਾ। ਇਸ ਕਰਕੇ ਪੰਜਾਬ ਜਿਹੜਾ ਹੈ, ਇਹ ਸਫਰਰ ਹੈ ਇਸ ਚੀਜ਼ ਦਾ। ਕਿਉਂ? ਕਿਉਂਕਿ ਆਫਟਰ ਗ੍ਰੀਨ ਰੈਵੋਲੂਸ਼ਨ ਪੰਜਾਬ ਨੇ ਇੱਕ ਬਹੁਤ ਹਾਈ ਲੈਵਲ ਦੀ ਪ੍ਰੋਸਪੈਰਿਟੀ ਦੇਖੀ, ਠੀਕ ਹੈ। ਜਦੋਂ ਪ੍ਰੋਸਪੈਰਿਟੀ ਆਉਂਦੀ ਹੈ, ਉਹਦੇ ਨਾਲ ਹੀ ਚੈਲੰਜਸ ਵੀ ਆਉਂਦੇ ਆ ਪ੍ਰੋਸਪੈਰਿਟੀ ਦੇ। ਤੁਸੀਂ ਵੈਸਟਰਨ ਕੰਟਰੀਜ਼ ਦੇ ਵਿੱਚ ਦੇਖੋ, ਜਿੰਨੀਆਂ ਉਹ ਪ੍ਰੋਸਪਰਸ ਨੇ, ਉੱਥੇ ਡਰੱਗ ਅਬਿਊਜ਼ ਕਿੰਨੀ ਜ਼ਿਆਦਾ ਹੈ, ਠੀਕ ਹੈ। ਮੇਬੀ ਅਸੀਂ ਉਸ ਪੱਖੋਂ ਆਪਣੀ ਸੁਸਾਇਟੀ ਨੂੰ ਜਾਗਰੂਕ ਨਹੀਂ ਕਰ ਪਾਏ, ਅਵੇਅਰ ਨਹੀਂ ਕਰ ਪਾਏ ਕਿ ਇਸ ਪੈਸੇ ਨੂੰ ਸਾਂਭਣਾ ਕਿੱਦਾਂ ਅਸੀਂ, ਇਹਨੂੰ ਕਿੱਦਾਂ ਯੂਟਿਲਾਈਜ਼ ਕਰਨਾ ਅੱਗੇ, ਠੀਕ ਹੈ। ਇਸ ਕਰਕੇ ਪੰਜਾਬ ਇਹਦਾ ਜਿਹੜਾ ਸ਼ਿਕਾਰ ਬਣ ਗਿਆ।
ਸਰ, ਤੁਸੀਂ ਨਾ ਗੱਲ ਕੀਤੀ ਪ੍ਰੋਸਪੈਰਿਟੀ the, I think ਉਹ ਤੇ ਵਧੀਆ ਚੀਜ਼ ਹੁੰਦੀ ਹੈ ਜੇ ਆਪਾਂ ਨਾਰਮਲ ਪਰਸਪੈਕਟਿਵ ਨਾਲ ਦੇਖੀਏ, ਤੇ ਗ੍ਰੀਨ ਰੈਵੋਲੂਸ਼ਨ ਨੇ ਤੇ ਪੰਜਾਬ ਨੂੰ ਕਿੱਥੇ ਤੋਂ ਕਿੱਥੇ ਪਹੁੰਚਾਤਾ। ਪਰ ਕੀ ਸਿਰਫ ਪ੍ਰੋਸਪੈਰਿਟੀ, ਯਾਨੀ ਕਿ ਪ੍ਰੋਸਪੈਰਿਟੀ ਨੂੰ ਜੇ ਆਪਾਂ ਥੋੜਾ ਹੋਰ ਤੋੜੀਏ, that means ਕਿ ਇਨਕਮ ਵੱਧ ਜਾਣਾ।
ਹੂੰ
ਜੇ ਇਨਕਮ ਵਧਣ ਨਾਲ ਕੀ ਆਪਾਂ ਨਸ਼ੇ ਤੇ ਲੱਗੇ ਹਾਂ? ਹੁਣ ਦੇਖੋ, ਇਸ ਚੀਜ਼ ਨਾਲ ਨਾ ਸਰ ਇੱਕ ਹੋਰ ਸਵਾਲ ਪੈਦਾ ਹੋ ਸਕਦਾ, ਜਿਹਨੂੰ ਆਪਾਂ ਬਿਮਾਰੂ ਸਟੇਟਸ ਕਹਿੰਦੇ ਆ, ਬਿਹਾਰ, ਯੂਪੀ ਹੋ ਗਈ, ਕਿ ਫਿਰ ਉਹਨਾਂ ਵਿੱਚ ਨਸ਼ਾ ਨਹੀਂ ਹੈ ਕਿਉਂਕਿ ਉਹ ਇੰਨੇ ਪ੍ਰੋਸਪਰਸ ਨਹੀਂ ਹੈ ਜਿੰਨਾ ਪੰਜਾਬ ਪ੍ਰੋਸਪਰਸ ਹੈ?
ਹੂੰ
ਪਰ ਮੈਨੂੰ ਲੱਗਦਾ ਹੈ ਕਿ ਨਸ਼ਾ ਜਿਹੜਾ ਹੈ, ਚਾਹੇ ਉਹ ਸਸਤਾ ਨਸ਼ਾ ਕਰ ਰਹੇ ਨੇ, ਪਰ ਨਸ਼ਾ ਤੇ ਕਰ ਹੀ ਰਹੇ ਨੇ ਨਾ।
ਹਾਂਜੀ।
ਸੋ ਕੀ ਸਿਰਫ ਪ੍ਰੋਸਪੈਰਿਟੀ ਆਫ ਪੰਜਾਬ, ਕਿ ਬਈ ਗ੍ਰੀਨ ਰੈਵੋਲੂਸ਼ਨ ਹੋ ਗਈ ਤਾਂ ਕਰਕੇ ਹੀ ਸਾਡੇ ਨਸ਼ਾ ਆ ਗਿਆ?
ਨਹੀਂ, ਹੋਰ ਬਹੁਤ ਰੀਜ਼ਨਸ ਨੇ। ਜਿੱਦਾਂ ਆਪਾਂ ਸੋਸ਼ੀਓਲੋਜੀਕਲ ਰੀਜ਼ਨਸ ਦੇਖ ਸਕਦੇ ਹਾਂ, ਜਿੱਦਾਂ ਆਪਣੀ ਜਿਹੜੀਆਂ ਲੈਂਡਸ ਸੀਗੀਆਂ, ਉਹ ਛੋਟੀਆਂ ਹੁੰਦੀਆਂ ਜਾ ਰਹੀਆਂ ਦਿਨ ਪਰ ਦਿਨ। ਜਦੋਂ ਲੈਂਡ ਛੋਟੀ ਹੁੰਦੀ ਹੈ, ਲੈਂਡ ਦੇ ਨਾਲ ਫੈਮਿਲੀ ਛੋਟੀ ਹੋ ਜਾਂਦੀ ਹੈ। ਫੈਮਿਲੀ ਛੋਟੀ ਹੋਣ ਦੇ ਨਾਲ ਸਾਡਾ ਸਰਕਲ ਛੋਟਾ ਹੋ ਗਿਆ। ਸਰਕਲ ਛੋਟਾ ਹੋਣ ਨਾਲ ਆਪਣੇ ਕੋਲ ਲੋਨਲੀਨੈਸ ਆ ਗਈ। ਜਦੋਂ ਅਸੀਂ ਲੋਨਲੀ ਹੋ ਗਏ ਤੇ ਡਰੱਗਸ ਜਿਹੜੀਆਂ ਹੈ, ਇੱਕ ਬਹੁਤ ਈਜ਼ੀ ਐਸਕੇਪ ਪ੍ਰੋਵਾਈਡ ਕਰ ਦਿੰਦੀ ਹੈ ਸਾਡੀ ਲੋਨਲੀਨੈਸ ਨੂੰ। ਇੱਕ ਆਹ ਰੀਜ਼ਨ ਹੋ ਗਿਆ। ਜੇ ਆਪਾਂ ਇਕਨੋਮਿਕ ਰੀਜ਼ਨ ਦੇਖੀਏ, ਪ੍ਰੋਸਪੈਰਿਟੀ ਤਾਂ ਆ ਗਈ ਪਰ ਜੌਬ ਕ੍ਰੀਏਸ਼ਨ ਨਹੀਂ ਹੋਈ।
ਐਗਰੀਕਲਚਰ ਦੇ ਵਿੱਚ ਡਿਸਗਾਈਜ਼ਡ ਅਨਐਮਪਲੋਇਮੈਂਟ ਸੀਗੀ, ਠੀਕ ਹੈ, ਤੇ ਆਪਾਂ ਗੇਨਫੁਲ EMPLOYMENT ਆਪਣੇ ਯੂਥ ਨੂੰ ਪ੍ਰੋਵਾਈਡ ਨਹੀਂ ਕਰ ਸਕੇ। ਯੂਥ ਕੋਲ ਹੁਣ EMPLOYMENT ਨਹੀਂ ਹੈ, ਐਨਰਜੀ ਬਹੁਤ ਹੈ। ਐਨਰਜੀ ਕਿੱਥੇ ਯੂਜ਼ ਹੋਏਗੀ? ਐਨਰਜੀ ਅਲਟੀਰੀਅਰ ਐਕਟੀਵਿਟੀਜ਼ ਦੇ ਵਿੱਚ ਯੂਜ਼ ਹੋਏਗੀ।
ਹੂੰ ਹੂੰ
ਤੀਸਰੀ ਚੀਜ਼, ਅਸੀਂ ਪੰਜਾਬ ਜਿਹੜਾ ਰਿਹਾ ਹਿਸਟੋਰੀਕਲੀ ਸਪੋਰਟਸ ਦੇ ਵਿੱਚ ਬਹੁਤ ਵਧੀਆ ਰਿਹਾ, be it cricket, be it hockey, be it kabaddi, ਹਰ ਇੱਕ ਸਪੋਰਟ ਦੇ ਵਿੱਚ ਪੰਜਾਬੀਆਂ ਨੇ ਐਕਸਲ ਕੀਤਾ।
ਹੂੰ
ਪਰ ਇਸ ਟਾਈਮ ਤੇ ਸਾਡਾ ਜਿਹੜਾ ਸਪੋਰਟਸ ਇਨਫਰਾਸਟਰਕਚਰ ਹੈ, ਹੁਣ ਇੰਪਰੂਵ ਹੋ ਰਿਹਾ, ਬਟ ਤੁਸੀਂ ਪਿਛਲੇ 20 ਕੁ ਸਾਲਾਂ ਦਾ ਜੇ ਆਪਾਂ ਟ੍ਰੈਂਡ ਦੇਖੀਏ ਤਾਂ ਮਤਲਬ ਇੰਡੀਆ ਦੇ ਵਿੱਚ one of the poorest states ਹੋਊਗੀ ਸਪੋਰਟਸ ਇਨਫਰਾਸਟਰਕਚਰ ਦੇ ਵਿੱਚ ਪੰਜਾਬ, ਠੀਕ ਹੈ।
ਹੂੰ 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 ਹੂੰ
ਆਪਾਂ ਆਪਣੇ ਹੀ ਸਪੋਰਟਸ ਨੂੰ ਪ੍ਰਮੋਟ ਨਹੀਂ ਕਰ ਸਕੇ। ਫਿਰ ਜੇ ਆਪਾਂ ਹੋਰ ਰੀਜ਼ਨਸ ਦੇਖੀਏ, ਇਹਦੇ ਵਿੱਚ ਸਿਕਿਉਰਿਟੀ ਰੀਜ਼ਨਸ ਹੋ ਗਏ, ਬਾਰਡਰ ਲਾਈਨ ਸਟੇਟ ਆਪਾਂ ਪਹਿਲਾਂ ਹੀ ਡਿਸਕਸ ਕਰ ਲਿਆ। ਫਿਰ ਜਿੱਦਾਂ J&K ਆਪਣੇ ਨਾਲ ਲੱਗਦਾ ਤੇ ਉਹ ਟੈਰਰਿਜ਼ਮ ਨੂੰ ਪ੍ਰਮੋਟ ਕਰਨ ਵਾਸਤੇ ਨਿਫੇਰੀਅਸ ਐਕਟੀਵਿਟੀਜ਼ ਨੇ ਜਿਹੜੀਆਂ ਆਪਣੇ ਨੇਬਰਿੰਗ ਸਟੇਟਸ ਦੀਆਂ, ਉਹਨਾਂ ਨੇ ਵੀ ਇਹਨਾਂ ਚੀਜ਼ ਪੰਜਾਬ ਨੂੰ ਇੱਕ ਟਾਰਗੇਟ ਬਣਾ ਕੇ ਰੱਖਿਆ ਹੋਇਆ।
ਹੂੰ। ਸਰ, ਕੁੱਲ ਮਿਲਾ ਕੇ ਨਾ ਜੋ ਮੈਨੂੰ ਤੁਹਾਡੀ ਗੱਲ ਤੋਂ ਸਮਝ ਆਇਆ ਨਾ, ਮੈਨੂੰ ਇਹ ਸਮਝ ਆ ਰਿਹਾ ਕਿ ਕਿਤੇ ਨਾ ਕਿਤੇ ਸਰਕਾਰ ਦੀ ਬਹੁਤ ਵੱਡੀ ਲਾਪਰਵਾਹੀ ਹੈ। ਤੁਸੀਂ ਕਿਹਾ ਕਿ ਜੌਬਸ ਨਹੀਂ ਆ ਪਾ ਰਹੀਆਂ, ਤੁਸੀਂ ਕਿਹਾ ਕਿ ਇੱਕ ਜਿਹਨੂੰ ਕਹਿੰਦੇ ਆ ਪ੍ਰੋਗਰੈਸਿਵ ਗਰੋਥ ਨਹੀਂ ਹੋ ਪਾ ਰਹੀ, ਇੱਕ ਜੌਬਲੈਸ ਗਰੋਥ ਹੋ ਰਹੀ ਹੈ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਆਪਾਂ ਬਲੇਮ ਕਰ ਸਕਦੇ ਹਾਂ ਇਸ ਚੀਜ਼ 'ਚ ਸਰ?
ਦੇਖੋ, ਅਸੀਂ ਮਤਲਬ ਕੱਲੀ ਸਰਕਾਰ ਨੂੰ ਬਲੇਮ ਨਹੀਂ ਕਰ ਸਕਦੇ। ਸਰਕਾਰ ਨੇ ਮੇਬੀ ਜਿਹੜੀ ਡਿਵੈਲਪਮੈਂਟ ਮਾਡਲ ਪੰਜਾਬ ਦੇ ਵਿੱਚ ਅਡਾਪਟ ਹੋਇਆ, ਉਹਦੇ ਵਿੱਚ EMPLOYMENT ਤੇ ਓਨਾ ਫੋਕਸ ਨਹੀਂ ਹੋਇਆ, ਪਰ ਅਸੀਂ ਐਜ਼ ਅ ਸੁਸਾਇਟੀ ਵੀ ਅਨਅਵੇਅਰ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਅਸੀਂ ਐਜ਼ ਅ ਸੁਸਾਇਟੀ ਵੀ ਇਹਨਾਂ ਚੀਜ਼ਾਂ ਨੂੰ ਗਲੋਰੀਫਾਈ ਕਰਦੇ ਹਾਂ। ਅਸੀਂ ਐਜ਼ ਅ ਸੁਸਾਇਟੀ ਵੀ ਇਹੋ ਜਿਹੇ ਗਾਣਿਆਂ ਨੂੰ ਬੜੇ ਚਾਵਾਂ ਨਾਲ ਸੁਣਦੇ ਹਾਂ, ਤੇ ਇਸ ਕਰਕੇ ਇਕੱਲੀ ਸਰਕਾਰ ਨੂੰ ਦੋਸ਼ ਦੇਣਾ ਸਹੀ ਨਹੀਂ ਹੈ। ਸਰਕਾਰ ਪੂਰੀ ਸਹੀ ਨਹੀਂ ਹੈ, ਸੁਸਾਇਟੀ ਵੀ ਪੂਰੀ ਸਹੀ ਨਹੀਂ ਹੈ। ਇਸ ਕਰਕੇ ਇਹ ਜਿਹੜੀ ਪ੍ਰੋਬਲਮ ਹੈ more than government and with the society ਹੈ। ਸੋਸ਼ੀਓਲੋਜੀਕਲ ਪ੍ਰੋਬਲਮ ਦੀ ਤਰ੍ਹਾਂ ਸਾਨੂੰ ਇਹਨੂੰ ਦੇਖਣਾ ਚਾਹੀਦਾ।
ਸਰ, ਇਹੀ ਚੱਕਰ ਹੈ ਨਾ ਕਿ ਹੈ ਸੋਸ਼ੀਓਲੋਜੀਕਲ ਪ੍ਰੋਬਲਮ, ਪਰ ਸੋਲਿਊਸ਼ਨ ਕਿਤੇ ਨਾ ਕਿਤੇ ਸਰਕਾਰ ਹੀ ਕੱਢੇਗੀ। ਆਪਾਂ ਸੋਲਿਊਸ਼ਨ ਵੱਲ ਵੀ ਵੱਧਦੇ ਹਾਂ ਨਾ ਸਰ।
ਹੂੰ
ਅਸੀਂ ਦੇਖਿਆ ਕਿ ਪੰਜਾਬ 'ਚ ਨਾ ਸੋਸ਼ਲ ਮੂਵਮੈਂਟਸ ਚੱਲੀਆਂ, ਚਾਹੇ ਆਪਾਂ ਲੱਖਾ ਸਿਧਾਣਾ ਦੀ ਗੱਲ ਕਰ ਲਈਏ, ਚਾਹੇ ਆਪਾਂ ਪਰਵਿੰਦਰ ਝੋਟਾ ਦੀ ਗੱਲ ਕਰ ਲਈਏ, ਚਾਹੇ ਆਪਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰ ਲਈਏ, ਸਾਰਿਆਂ ਦੀ ਜਿਹੜੀ ਮੁਹਿੰਮ ਚੱਲੀ ਨਾ, ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਅਸੀਂ ਜੀ ਨਸ਼ਾ ਮੁਕਤ ਪੰਜਾਬ ਚਾਹੁੰਦੇ ਹਾਂ।
ਹੂੰ ਹੂੰ ਹੂੰ
ਕੀ ਤੁਹਾਨੂੰ ਲੱਗਦਾ ਪਹਿਲੀ ਗੱਲ ਕਿ ਇਹ ਜਿੰਨੀਆਂ ਵੀ ਮੁਹਿੰਮ ਸੀ ਸਰ, ਮੈਨੂੰ ਤੇ ਇਦਾਂ ਲੱਗਦਾ ਕਿ ਸਰ ਨਸ਼ਾ ਤੇ ਹੱਲੇ ਵੀ ਪੰਜਾਬ 'ਚ ਹੈਗਾ।
ਹੂੰ
ਗੱਲ ਇਹ ਹੋਣੀ ਚਾਹੀਦੀ ਹੈ ਕਿ ਸਰ ਸਰਕਾਰ ਇਸ ਲੈਵਲ ਤੇ ਮੁਹਿੰਮ ਕਿਉਂ ਨਹੀਂ ਚਲਾ ਰਹੀ, ਜਾਂ ਫਿਰ ਸਰਕਾਰ ਜਿਹੜੀ ਹੈ ਕਿ ਉਹਨੂੰ ਇਸ ਲੈਵਲ ਤੇ ਮੁਹਿੰਮ ਚਲਾਉਣੀ ਚਾਹੀਦੀ ਹੈ? ਸੋਲਿਊਸ਼ਨ ਕੀ ਹੈ ਸਰ?
ਦੇਖੋ, ਇਹਦੇ 'ਚ ਮੈਨੂੰ ਇਹ ਲੱਗਦਾ ਕਿ ਡੈਫੀਨੇਟਲੀ ਇੱਕ ਸੋਸ਼ਲ ਮੂਵਮੈਂਟ ਹੋਣੀ ਚਾਹੀਦੀ ਹੈ ਤੇ ਉਹ ਸਰਕਾਰ ਉਹਨੂੰ ਲੀਡ ਕਰੇਗੀ। ਸਰਕਾਰ ਆਪਣੇ ਵੱਲੋਂ ਐਫਰਟਸ ਕਰ ਰਹੀ ਹੈ। ਜਿੱਦਾਂ ਰੀਸੈਂਟਲੀ ਪੰਜਾਬ ਪੁਲਿਸ ਨੇ PAU Ludhiana ਦੇ ਵਿੱਚ ਸਾਈਕਲ ਰੈਲੀ ਕਰਵਾਈ, ਪੂਰੇ ਆਪਣੀ ਸਟੇਟ ਤੋਂ ਲੋਕੀ ਉੱਥੇ ਆਏ, ਉਹਨੂੰ ਬਹੁਤ ਪ੍ਰਮੋਟ ਕੀਤਾ ਗਿਆ, ਉੱਥੇ ਡਰੱਗ ਅਵੇਅਰਨੈਸ ਕੈਂਪੇਨਸ ਚਲਾਏ ਗਏ, ਠੀਕ ਹੈ। ਫਿਰ ਸਟੇਟ ਨੇ ਹੋਰ ਬੜੇ ਸਾਰੇ ਇਨੀਸ਼ੀਏਟਿਵਸ ਚਲਾਏ ਹੋਏ ਆ, ਜਿੱਦਾਂ ਮੈਰਾਥਨਸ ਹੁੰਦੀਆਂ ਰਹਿੰਦੀਆਂ ਟਾਈਮ ਟੂ ਟਾਈਮ, ਠੀਕ ਹੈ, ਤੇ ਇਹਨਾਂ ਨੂੰ ਮਤਲਬ rehabilitation centres, de addiction centres ਵੀ ਸਰਕਾਰ ਖੋਲ੍ਹ ਰਹੀ ਹੈ।
ਬਟ ਸਾਨੂੰ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ ਇਸ ਚੀਜ਼ ਦੇ ਵਿੱਚ, ਸਾਨੂੰ ਲੋਕਾਂ ਨੂੰ ਵੀ ਇਸ ਚੀਜ਼ ਨੂੰ ਪ੍ਰਮੋਟ ਕਰਨਾ ਪਏਗਾ, ਠੀਕ ਹੈ। ਜਿੱਦਾਂ ਹੁਣ ਪੰਜਾਬ ਪੁਲਿਸ ਨਹੀਂ ਹੈ, ਬਠਿੰਡਾ ਪੁਲਿਸ ਨੇ ਇੱਕ ਇਨੀਸ਼ੀਏਟਿਵ ਮੁਹਿੰਮ ਚਲਾਈ ਸੀ ਇਹਦੇ 'ਚ ਠੀਕਰੀ ਪਹਿਰਿਆਂ ਦੀ, ਕਮਿਊਨਿਟੀ ਪੁਲਿਸਿੰਗ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ
ਉਹਨਾਂ ਨੇ ਕੀ ਕੀਤਾ ਕਿ ਆਪਣੇ ਜਿਹੜੇ ਵੋਲੰਟੀਅਰਸ ਹੁੰਦੇ ਆ, ਵੋਲੰਟੀਅਰਸ ਨੂੰ ਦੱਸਿਆ ਕਿ ਤੁਸੀਂ ਮਤਲਬ ਟਰਾਈ ਟੂ ਬੀ ਜਿਹੜੇ ਪੁਲਿਸ ਦੇ eyes and ears of the police on the ground, ਕਿ ਫੁੱਟ ਸੋਲਜਰਸ ਬਣ ਕੇ ਰਹੋ। ਜਦੋਂ ਵੀ ਕੋਈ ਇੱਥੇ ਨਸ਼ਾ ਵੇਚਦਾ, ਜਦੋਂ ਵੀ ਕੋਈ ਤੁਹਾਨੂੰ ਇੱਦਾਂ ਦਾ ਲੱਗਦਾ, ਕਿਸੇ 'ਤੇ ਸ਼ੱਕ ਹੁੰਦਾ, ਤੇ ਸਾਨੂੰ ਇਨਫੋਰਮ ਕਰੋ, ਠੀਕ ਹੈ।
ਹੂੰ
ਸਿਮਿਲਰਲੀ ਇੱਕ NGO ਸੀਗੇ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੇ ਸ਼ੁਰੂ ਕੀਤਾ ਮਦਰਸ ਅਗੇਂਸਟ ਡਰੱਗਸ ਕੈਂਪੇਨ। ਇਹਦੇ ਵਿੱਚ ਕੀ ਸੀਗਾ ਕਿ ਮਦਰਸ ਜਿਹੜੀਆਂ ਸੀਗੀਆਂ ਉਹ ਡਿਨਾਈਲ 'ਚ ਰਹਿੰਦੀਆਂ ਸੀ ਕਿ ਸਾਡੇ ਬੱਚੇ ਜਿਹੜਾ ਇੱਦਾਂ ਦਾ ਕੰਮ ਨਹੀਂ ਕਰ ਸਕਦੇ। ਪਰ ਉਹਨਾਂ ਨੇ ਇਹ ਚੀਜ਼, ਜਿਹੜੇ ਉਹ NGO ਸੀਗੇ, ਉਹਨਾਂ ਨੇ ਇਹ ਆਈਡੈਂਟੀਫਾਈ ਕੀਤਾ ਕਿ mothers can be the single point of solution for this problem for a person, ਠੀਕ ਹੈ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਆਪਣੇ ਬੱਚਿਆਂ ਨੂੰ ਉਹਨਾਂ ਚੀਜ਼ਾਂ ਨਾਲ ਜੋੜੋ, ਸਪਿਰਿਚੁਅਲਿਟੀ ਨਾਲ ਜੋੜੋ, ਯੋਗਾ ਨਾਲ ਜੋੜੋ, ਮੈਡੀਟੇਸ਼ਨ ਨਾਲ ਜੋੜੋ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਡਰੱਗਸ ਤੋਂ ਦੂਰ ਰਹੇ। ਇਹਦੇ 'ਚ ਮੈਂ ਇੱਕ ਹੋਰ ਚੀਜ਼ ਐਡ ਕਰੂੰਗਾ, ਜਿੱਦਾਂ ਹੁਣ ਆਪਾਂ ਸਪੋਰਟਸ ਦੀ ਪਹਿਲਾਂ ਗੱਲ ਕੀਤੀ ਤੇ ਬੜੇ ਸਾਰੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਪੰਜਾਬ ਦੇ ਵਿੱਚ ਆ ਰਹੇ, ਸਪੋਰਟਸ ਇਨਫਰਾਸਟ੍ਰਕਚਰ ਸਪੈਸੀਫਿਕਲੀ, ਠੀਕ ਹੈ। ਜਿੱਦਾਂ ਆਪਾਂ ਹੁਣ ਦੇਖਿਆ ਕਿ ਚੰਡੀਗੜ੍ਹ ਦੇ ਵਿੱਚ ਨਵਾਂ ਕ੍ਰਿਕਟ ਸਟੇਡੀਅਮ ਵੀ ਬਣ ਗਿਆ, ਹੋਰ ਕਿੰਨੇ ਸਟੇਡੀਅਮਸ ਕਿੰਨੀਆਂ ਜਗ੍ਹਾਵਾਂ 'ਤੇ ਆ ਰਹੇ ਨੇ, ਕਬੱਡੀ ਦੇ ਵਰਲਡ ਕੱਪ ਹੋਣ ਲੱਗ ਗਿਆ ਸੀ ਪੰਜਾਬ ਦੇ ਵਿੱਚ, ਠੀਕ ਹੈ। ਅਸੀਂ ਜਦੋਂ ਮੋਰਿੰਡੇ ਸੀਗੇ, ਅਸੀਂ ਵੀ ਕ੍ਰਿਕਟ ਟੂਰਨਾਮੈਂਟਸ ਵਗੈਰਾ ਔਰਗਨਾਈਜ਼ ਕਰਵਾਏ ਸੀਗੇ। ਇਹਨਾਂ ਨਾਲ ਕੀ ਹੈ ਕਿ ਬੱਚਿਆਂ ਦਾ ਜਿਹੜਾ ਰੁਝਾਨ ਹੈ ਸਪੋਰਟਸ ਵੱਲ ਉਹ ਇਨਕਰੀਜ਼ ਹੁੰਦਾ। ਜਦੋਂ ਸਪੋਰਟਸ ਵੱਲ ਕਿਉਰਿਓਸਿਟੀ ਵਧੇਗੀ, ਡੈਫੀਨੇਟਲੀ ਡਰੱਗਸ ਵੱਲ ਘਟੇਗੀ। ਤੇ ਇਸੇ ਆਈਡੀਆ ਦੇ ਹਿਸਾਬ ਨਾਲ ਅਸੀਂ ਚੱਲਦੇ ਸੀਗੇ ਜਦੋਂ ਅਸੀਂ ਕੰਮ ਕਰਦੇ ਸੀ ਫੀਲਡ 'ਤੇ।
ਸਰ, ਤੁਸੀਂ ਬਹੁਤ ਵਧੀਆ ਸੋਲੂਸ਼ਨ ਦੱਸੇ, ਪਰ ਤੁਸੀਂ ਨਾ ਆਪ ਪੰਜਾਬ ਪੁਲਿਸ ਦਾ ਹਿੱਸਾ ਹੋ। ਪਰ ਨਾ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਇੱਕ ਵੀਡੀਓ ਦੇਖੀ ਜਿਹੜੀ ਵਾਇਰਲ ਹੋਈ, ਆਲਦੋ ਉਹ ਇੱਕ ਮੇਮ ਸੀਗਾ, ਪਰ ਜਦੋਂ ਉਹ ਦੇਖੀ ਨਾ, ਉੱਥੇ ਇੱਕ ਨਸ਼ੇ ਵਾਲਾ ਬੰਦਾ ਫੜਿਆ ਜਾਂਦਾ ਹੈ ਤੇ ਜਦੋਂ ਉਹਨੂੰ ਪਿੰਡ ਦੀ ਪੰਚਾਇਤ ਇਕੱਠਾ ਕਰਦੀ ਹੈ ਤੇ ਜਦੋਂ ਇੱਕ ਕਾਂਸਟੇਬਲ ਹੁੰਦਾ, ਇੱਕ ਸੀਨੀਅਰ ਅਫਸਰ ਹੁੰਦਾ, ਤੇ ਉਹਨੂੰ ਕਹਿੰਦੇ ਆ ਕਿ ਹਾਂ ਬਈ, ਕਿੱਥੋਂ ਲਿੱਤਾ? ਪਤਾ ਕੀ ਕਹਿੰਦਾ ਉਹ? ਸਰ, ਤੁਹਾਨੂੰ ਤਾਂ ਪਤਾ ਹੀ ਹੈ। ਇਹ ਕੀ ਦਿਖਾ ਰਿਹਾ ਸਰ? ਮੈਨੂੰ ਗਿਲਾ ਜਿਹੜਾ ਮੈਂ ਕਹਾਂ ਨਾ, ਜੇ ਪੰਜਾਬੀਆਂ ਦਾ ਗਿਲਾ ਪੁਲਿਸ ਨਾਲ ਇਹ ਵੀ ਤਾਂ ਹੋ ਸਕਦਾ ਨਾ ਕਿ ਔਨ ਗਰਾਊਂਡ ਲੈਵਲ ਤੁਸੀਂ ਵੀ ਕੰਮ ਕੀਤਾ ਹੈ ਸਰ, ਮੇਰਾ ਸ਼ਾਇਦ ਤੁਹਾਡੇ ਨਾਲ ਵੀ ਇਹ ਗਿਲਾ ਹੈ ਕਿ ਤੁਸੀਂ ਜੇ ਔਨ ਗਰਾਊਂਡ ਕੰਮ ਕਰ ਰਹੇ ਹੋ ਤੇ ਨਸ਼ਾ ਵਿਕ ਕਿਸ ਤਰ੍ਹਾਂ ਰਿਹਾ? ਕੀ ਤੁਹਾਨੂੰ ਨਹੀਂ ਪਤਾ ਕਿ ਨਸ਼ਾ ਕੌਣ ਵੇਚ ਰਿਹਾ, ਤਸਕਰੀ ਕੌਣ ਕਰ ਰਿਹਾ?
ਇਹਦੇ 'ਚ ਦੇਖੋ ਮਲਟੀਪਲ ਤਰ੍ਹਾਂ ਦੇ ਚੈਲੰਜਸ ਨੇ। ਇੱਕ ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਮੀਮ ਸੀਗਾ, ਠੀਕ ਹੈ। ਇਹਦੇ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਸ਼ਿਫਟਿੰਗ ਆਫ ਬਲੇਮ ਵੀ ਹੋ ਸਕਦਾ ਹੈ ਕਿ ਮਤਲਬ ਜੇ ਅਸੀਂ ਐਜ਼ ਅ ਸੁਸਾਇਟੀ ਫੇਲ ਕਰ ਰਹੇ ਹਾਂ, ਠੀਕ ਹੈ, ਤੇ ਸਭ ਤੋਂ ਪਹਿਲੀ ਸਕੇਪਗੋਟ ਪੁਲਿਸ ਹੁੰਦੀ ਹੈ ਉਹਦੇ ਵਿੱਚ ਕਿ ਪੁਲਿਸ ਵਾਲਿਆਂ ਨੂੰ ਫੜ ਲਓ ਜੀ, ਇਹਨਾਂ ਤੋਂ ਕੰਮ ਨਹੀਂ ਹੋ ਰਿਹਾ, ਠੀਕ ਹੈ। ਜੇ ਅਸੀਂ ਐਜ਼ ਅ ਸੁਸਾਇਟੀ ਜਾਗਰੂਕ ਹਾਂ, ਅਸੀਂ ਜਾ ਕੇ ਦੱਸਾਂਗੇ ਕਿ ਸਾਡੇ ਸਮਾਜ ਦੇ ਵਿੱਚ ਇਹ ਬੰਦਾ ਨਸ਼ਾ ਵੇਚ ਰਿਹਾ, ਤੇ ਪੁਲਿਸ ਜ਼ਰੂਰ ਕੰਮ ਕਰੇਗੀ, ਮੈਂ ਇੱਦਾਂ ਮੰਨਦਾ, ਠੀਕ ਹੈ। ਪਰ ਹੈਵਿੰਗ ਬੀਇੰਗ ਸੈਡ that, ਮਾੜੇ ਅਨਸਰ ਵੀ ਨੇ, ਪੁਲਿਸ 'ਚ ਵੀ ਨੇ, ਹਰ ਐਡਮਿਨਿਸਟ੍ਰੇਸ਼ਨ 'ਚ ਨੇ, ਤੇ ਪੰਜਾਬ ਸਰਕਾਰ ਨੇ ਇਹਦੀ ਵੀ ਮੁਹਿੰਮ ਚਲਾਈ ਹੋਈ ਹੈ। ਐਂਟੀ ਕਰਪਸ਼ਨ ਸੈਲਸ ਬਣੇ ਹੋਏ ਨੇ, ਇੱਕ ਐਂਟੀ ਕਰਪਸ਼ਨ ਨੰਬਰ ਵੀ ਸਰਕਾਰ ਨੇ ਪ੍ਰੋਵਾਈਡ ਕੀਤਾ ਹੋਇਆ, ਉਹਦੇ ਤੇ ਵੀ ਜਾ ਕੇ ਲੋਕਾਂ ਨੇ ਬਹੁਤ ਕੰਪਲੇਂਟਸ ਕੀਤੀਆਂ। ਤੇ ਮਤਲਬ I am happy to say ਕਿ ਬਹੁਤ ਸਵਿਫਟਲੀ ਪੰਜਾਬ ਸਰਕਾਰ ਨੇ ਐਕਟ ਕੀਤਾ ਪਿੱਛੇ, ਮਤਲਬ ਕਾਫੀ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਸਸਪੈਂਡ, ਡਿਸਮਿਸ ਵੀ ਕੀਤਾ ਗਿਆ ਸਰਵਿਸ ਤੋਂ, ਤੁਸੀਂ ਵੀ ਸੁਣਿਆ ਹੋਵੇਗਾ ਨਿਊਜ਼ ਦੇ ਵਿੱਚ।
ਹੂੰ ਜੀ ਜੀ ਜੀ, ਡੈਫੀਨੇਟਲੀ ਸਰ, ਡੈਫੀਨੇਟਲੀ।
ਤੇ ਪ੍ਰੋਐਕਟਿਵਲੀ ਕੰਮ ਹੋ ਰਿਹਾ।
ਹੂੰ
ਬਸ ਮੈਂ ਇਹੀ ਚਾਹੁੰਦਾ ਕਿ ਸੁਸਾਇਟੀ ਜਿਹੜੀ ਉਹ ਪ੍ਰੋਐਕਟਿਵਲੀ ਸਾਥ ਦੇਵੇ ਪੁਲਿਸ ਦਾ।
ਬਿਲਕੁਲ ਸਰ, ਐਂਡ ਮੈਨੂੰ ਲੱਗਦਾ ਕਿ I think ਇੱਥੇ ਪੰਜਾਬ ਪੁਲਿਸ ਨੂੰ ਵੀ ਸਾਰਾ ਬਲੇਮ ਦੇਣਾ ਸਹੀ ਨਹੀਂ ਹੈ। ਮੈਨੂੰ ਤੁਹਾਡੀ ਗੱਲ ਸੁਣ ਕੇ ਮੈਂ ਐਗਰੀ ਕਰਦਾ, ਕਿਉਂਕਿ ਤੁਸੀਂ ਕਿਹਾ ਕਿ ਇੰਟਰਨੈਸ਼ਨਲੀ ਆ ਰਿਹਾ, ਤੇ ਇਹਦੇ ਵਿੱਚ ਤੇ BSF ਵੀ ਜ਼ਿੰਮੇਵਾਰ ਹੈ, ਇਹਦੇ ਵਿੱਚ ਤੇ NIA ਵੀ ਜ਼ਿੰਮੇਵਾਰ ਹੈ, ਇਹਦੇ ਵਿੱਚ ਤੇ ਰॉ ਵੀ ਜ਼ਿੰਮੇਵਾਰ ਹੈ, ਕਿਉਂਕਿ ਉਹ ਆਣ ਕਿਸ ਤਰ੍ਹਾਂ ਦੇ ਰਹੇ ਹੈ। ਸੋ ਸਰ, ਮੁੱਕ ਦੀ ਗੱਲ ਆਪਾਂ ਕਰੀਏ, ਜੋ ਵੀ ਇਹ ਕੋਈ ਪੋਡਕਾਸਟ ਸੁਣ ਰਿਹਾ ਹੋਏਗਾ ਨਾ, ਤੁਹਾਡੇ ਮੂੰਹ ਤੋਂ, ਤੁਸੀਂ ਇੰਨੇ ਵੱਡੇ ਅਹੁਦੇ ਤੇ ਬੈਠੇ ਹੋ, ਇਹ ਜ਼ਰੂਰ ਸੁਣਨਾ ਚਾਹੇਗਾ ਕਿ ਸਰ ਮੁੱਕ ਦੀ ਗੱਲ ਦੱਸੋ, ਕਰੀਏ ਕੀ, ਹੁਣ ਹੋਣਾ ਕੀ ਚਾਹੀਦਾ ਹੈ?
ਦੇਖੋ, ਜਿਹੜੇ ਮੈਜਰਸ ਆਪਾਂ ਬ੍ਰੌਡਲੀ ਤਾਂ ਡਿਸਕਸ ਕਰ ਹੀ ਲਏ ਆ, ਜੇ ਆਪਾਂ ਇਹਨਾਂ ਨੂੰ ਕਲਾਸੀਫਾਈ ਕਰਨਾ ਹੋਵੇ ਨਾ, ਆਪਾਂ ਇਹਨਾਂ ਨੂੰ ਡਿਮਾਂਡ ਸਾਈਡ ਮੈਜਰਸ ਤੇ ਸਪਲਾਈ ਸਾਈਡ ਮੈਜਰਸ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ। ਡਿਮਾਂਡ ਸਾਈਡ ਮੈਜਰਸ ਉਹੀ ਹੋ ਗਏ ਕਿ ਜਿਹੜੀ ਡਿਮਾਂਡ ਹੈ ਉਹ ਘਟੇ, ਕਿ ਆਪਣਾ ਯੂਥ ਜਿਹੜਾ ਹੈ ਉਹ ਕਿਸੇ ਹੋਰ ਪਾਸੇ ਨੂੰ ਲੱਗੇ, ਠੀਕ ਹੈ। ਉਹਦੇ 'ਚ ਯੋਗਾ ਹੋ ਗਿਆ, ਸਪੋਰਟਸ ਹੋ ਗਿਆ, ਮੈਡੀਟੇਸ਼ਨ ਹੋ ਗਿਆ, ਸਪਿਰਚੁਅਲਿਟੀ ਹੋ ਗਿਆ, EMPLOYMENT ਹੋ ਗਿਆ, ਠੀਕ ਹੈ, ਐਗਰੀਕਲਚਰ, ਪ੍ਰੋਗਰੈਸਿਵ ਐਗਰੀਕਲਚਰ ਹੋ ਗਿਆ, ਆਪਣਾ ਹਾਈਡਰੋਪੋਨਿਕਸ, ਐਕਵਾਪੋਨਿਕਸ, ਬਹੁਤ ਚੀਜ਼ਾਂ ਸਰਕਾਰ ਪ੍ਰਮੋਟ ਕਰ ਸਕਦੀ ਹੈ ਇਸ ਫੀਲਡ ਦੇ ਵਿੱਚ। ਫਿਰ ਆਪਾਂ ਸਪਲਾਈ ਸਾਈਡ ਦੇ ਵਿੱਚ ਜੇ ਆਪਾਂ ਚਲੇ ਜਾਈਏ, ਸਪਲਾਈ ਸਾਈਡ ਦਾ ਮਤਲਬ ਹੈ ਕਿ ਜਿੱਥੋਂ ਸਪਲਾਈ ਆ ਰਹੀ ਹੈ ਆਪਾਂ ਉਹਨਾਂ ਚੀਜ਼ਾਂ ਨੂੰ ਆਈਡੈਂਟੀਫਾਈ ਕਰੀਏ, ਠੀਕ ਹੈ, ਉਹਨਾਂ ਨੂੰ ਪਲੱਗ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜਿੱਦਾਂ ਇੰਟਰਨੈਸ਼ਨਲੀ ਆਪਾਂ ਪਾਕਿਸਤਾਨ, ਅਫਗਾਨਿਸਤਾਨ ਦੀ ਗੱਲ ਕੀਤੀ, ਠੀਕ ਹੈ, ਅਦਰ ਸਟੇਟਸ ਜਿੰਨੀਆਂ ਪੰਜਾਬ ਤੋਂ ਬਾਹਰ ਵਾਲੀਆਂ ਸਟੇਟਸ ਨੇ ਉਹਨਾਂ 'ਚੋਂ ਜਿੱਥੋਂ ਵੀ ਆ ਰਿਹਾ, ਠੀਕ ਹੈ, ਉਹਨਾਂ ਨੂੰ ਆਪਾਂ ਪਲੱਗ ਕਰ ਸਕਦੇ ਹਾਂ ਇਹਨਾਂ ਚੀਜ਼ਾਂ ਨੂੰ। ਇੰਟਰ ਸਟੇਟ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਬਾਹਰਲੀ ਸਟੇਟ ਤੋਂ ਆ ਰਿਹਾ ਤੇ ਉੱਥੇ ਦੀ ਪੁਲਿਸ ਨਾਲ ਕੋਆਰਡੀਨੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਉਹ ਜਿੱਦਾਂ DG sir ਦੇ ਲੈਵਲ 'ਤੇ ਹੋ ਗਿਆ ਜਾਂ ਹੋਰ other levels of the state police, ਉਹ ਵੀ ਆਪਾਂ ਮੈਨੇਜ ਕਰ ਸਕਦੇ ਹਾਂ।
ਸਰ, ਮੈਂ ਚਲੋ ਕਾਫੀ ਹੱਦ ਤੱਕ ਸੈਟੀਸਫਾਈਡ ਹਾਂ ਸਰ, ਕਿਉਂਕਿ ਅੱਜ ਤੋਂ ਪਹਿਲਾਂ ਜੇ ਮੈਂ ਦੇਖਾਂ ਨਾ, ਮੈਨੂੰ ਸ਼ਾਇਦ ਇਹ ਪਤਾ ਹੀ ਨਹੀਂ ਸੀਗਾ ਕਿ ਇਹਨੂੰ demand side and supply side measures ਵਿੱਚ ਵੀ ਦੇਖਿਆ ਜਾ ਸਕਦਾ। ਸੋ ਸਰ, ਅਖੀਰ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੰਜਾਬ ਦੇ ਯੂਥ ਨੂੰ? ਤੁਹਾਡੇ ਵੱਲੋਂ ਕੀ ਮੈਸੇਜ ਰਹੇਗਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ sir, the floor is yours.
ਮੈਂ ਪੰਜਾਬ ਦੇ ਯੂਥ ਨੂੰ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਕਰੋ, ਸਹੀ ਪਾਸੇ ਲੱਗੋ। ਪੰਜਾਬ ਇੱਕ ਬਹੁਤ ਹੀ ਫਲਰਿਸ਼ਿੰਗ ਸਟੇਟ ਰਹੀ ਹੈ ਸ਼ੁਰੂ ਤੋਂ, ਠੀਕ ਹੈ। ਅੱਜ ਕੱਲ੍ਹ ਹਾਲਤ ਤੁਹਾਨੂੰ ਵੀ ਪਤਾ ਹੈ ਕਿ ਥੋੜ੍ਹੀ ਮੰਦੀ ਹੈ ਪੰਜਾਬ ਦੀ, ਅਤੇ ਆਪਾਂ ਸਾਰੇ ਜਣੇ ਡਟ ਕੇ ਮਿਹਨਤ ਕਰੀਏ, ਐਫਰਟਸ ਕਰੀਏ ਕਿ ਆਪਾਂ ਪੰਜਾਬ ਨੂੰ ਉਸੇ ਪੰਜਾਬ ਪੁਰਾਣੀ ਜਿਹੜੀ ਉਹਦੀ ਗਲੋਰੀ ਹੈ ਉੱਥੇ ਤੱਕ ਪਹੁੰਚਾ ਸਕੀਏ।
ਕਿਆ ਬਾਤ ਹੈ ਸਰ। ਸੋ ਜਿੰਨੇ ਵੀ ਸਰੋਤੇ ਸਾਡੇ ਨਾਲ ਜੁੜੇ ਸੀ ਪਿਆਰਿਓ, ਬਹੁਤ ਬਹੁਤ ਧੰਨਵਾਦ। ਮੈਨੂੰ ਪੂਰੀ ਗੱਲ ਤੋਂ ਨਾ ਇੱਕ ਚੀਜ਼ ਸਮਝ ਆਈ ਹੈ, ਮੇਬੀ ਸ਼ਾਇਦ ਨਸ਼ਾ ਤੁਹਾਡੀ ਜ਼ਿੰਦਗੀ ਵਾਸਤੇ ਜ਼ਰੂਰੀ ਹੋਵੇ ਕਿਸੇ ਦੇ ਵੀ, ਪਰ ਨਾ ਇੱਕ ਗੱਲ ਮੈਂ ਸੁਣੀ ਸੀ, ਨਾਮ ਖੁਮਾਰੀ ਨਾਨਕਾ ਚੜੀ ਰਵੇ ਦਿਨ ਰਾਤ।
ਕਿ ਬਈ ਖੁਮਾਰੀ, ਜਿਹੜੀ ਖੁਮਾਰੀ ਹੈ ਨਾ, ਨਸ਼ਾ ਇੱਕ ਹੈ, ਉਹ ਨਾਮ ਦਾ ਚੜਾ ਲਓ, ਤੁਸੀਂ ਸਪਿਰਿਚੁਅਲਿਟੀ ਦਾ ਨਸ਼ਾ ਚੜਾ ਲਓ। ਜ਼ਰੂਰੀ ਥੋੜੀ ਹੈ ਵੀ ਟੀਕੇ ਲਗਾਣੇ ਹੈ। ਨਸ਼ਾ ਚਾਹ ਦਾ ਵੀ ਹੁੰਦਾ ਹੈ, ਸਾਰਿਆਂ ਨੂੰ ਹੈ, ਪਰ ਉਹ ਇੰਨਾ ਹਾਰਮਫੁਲ ਨਹੀਂ ਹੈ। ਟੀਕੇ ਲਗਾਉਣਾ ਬੰਦ ਕਰੀਏ। ਤੁਹਾਨੂੰ ਲੱਗ ਰਿਹਾ ਕਿ ਕਿਸੇ ਵੀ ਚੀਜ਼ ਨਾਲ ਅਸੀਂ ਮਦਦ ਕਰ ਸਕਦੇ ਹਾਂ, ਬਈ ਅਸੀਂ PCS ਨੂੰ ਪੜ੍ਹਾਉਂਦੇ ਹਾਂ, ਸਾਨੂੰ ਕਿਉਂ ਇਹ ਲੋੜ ਪਈ, ਕਿਉਂ ਸਰ ਨੂੰ ਬੁਲਾ ਕੇ ਡਰੱਗਸ ਦਾ ਮੁੱਦਾ ਪੰਜਾਬ ਦਾ ਛੇੜਨ ਦੀ ਲੋੜ ਪਈ? ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਯਾਰ ਜਿਹੜੀ ਸਾਡੀ ਜਵਾਨੀ 22 22 23 23 ਸਾਲ ਦੇ ਬੱਚੇ ਅੱਜ ਰੱਬ ਨੂੰ ਪਿਆਰੇ ਹੋ ਰਹੇ ਆ ਟੀਕੇ ਲਗਾ ਲਗਾ ਕੇ, ਉਹ PCS ਬਣਨ, ਉਹ ਅਫਸਰ ਬਣਨ, ਜਿੱਦਾਂ ਅਖਿਲ ਸਰ ਅਫਸਰ ਬਣੇ ਆ। ਸੋ ਪਿਆਰਿਓ, ਇਸ ਤੇ ਧਿਆਨ ਦਿਓ। ਇਸੀ ਨੋਟ ਤੇ ਪੋਡਕਾਸਟ ਨੂੰ ਸਮਾਪਤੀ ਦੇ ਵੱਲ ਲੈ ਕੇ ਜਾਂਦੇ ਹਾਂ। ਅਖਿਲ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਜੀ, ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।